ਸਾਰੀ ਦੁਨੀਆ ਨੇ ਦਿੱਤਾ ਪਿਆਰ, ਕੱਲਾ ਗੈਰੀ ਗੈਰੀ ਸਾਡੇ ਉਲਟ ਹੈ।
ਹੂੰ ਹੂੰ
ਇੱਕ ਉਹਦਾ ਚਵਲ ਜਿਹਾ ਪੱਤਰਕਾਰ ਇੱਥੇ, ਹੁਣ ਮੈਂ ਉਹਦੇ ਬਾਰੇ ਬੋਲਣਾ ਨਹੀਂ।
ਹੂੰ
ਉਹ ਗੈਰੀ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ। ਦੂਜੇ ਨੰਬਰ ਵਾਲਾ ਕਾਠਿਆਵਾੜੀ ਕੰਨ।
ਤੁਹਾਨੂੰ ਮਲਾਲ ਇਹ ਚੀਜ਼ ਦਾ ਵੀ ਸਾਨੂੰ ਦੂਜੇ ਨੰਬਰ ਤੇ ਉਹ ਨਹੀਂ ਕੱਢਿਆ ਇਹਨਾਂ ਨੇ, ਵੀ ਸਾਨੂੰ 8ਵੇਂ ਤੇ ਮਾਰਿਆ।
ਹਾਂ, ਇਹਨਾਂ ਨੇ ਤਾਂ ਮਾਰਿਆ ਵੀ ਘੋੜਾ ਮਾਰਕੀਟ 'ਚ ਇਹੀ ਚੱਲ ਰਿਹਾ।
ਹੂੰ
16 ਫੁੱਲੋਂ ਬੰਦ ਕਿਹੜੇ ਨੇ?
ਹੂੰ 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 ਹੂੰ
ਚਾਰ ਚੌੜੇ ਨੇ, ਚਾਰ ਲੰਬੇ ਨੇ, ਚਾਰ ਛੋਟੇ ਨੇ, ਚਾਰ ਪਤਲੇ ਨੇ। ਮੱਥਾ ਚੌੜਾ ਚਾਹੀਦਾ, ਨਾਸਾਂ ਚੌੜੀਆਂ ਖੁੱਲੀਆਂ ਚਾਹੀਦੀਆਂ, ਘੋੜੇ ਦਾ ਪੇਟ ਦਾ ਤਣਾ ਲੰਬਾ ਹੋਵੇ ਤੇ ਘੋੜੇ ਦੀ ਕਾਠੀ ਛੋਟੀ ਹੋਵੇ, ਪੂੰਛ ਦੀ ਹੱਡੀ ਹੈ ਜਿਹੜੀ ਉਹ ਪਤਲੀ ਤੇ ਲੰਬੀ ਹੋਵੇ।
ਹੂੰ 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 ਕਹਿੰਦੇ ਬਾਬਾ ਜੀ ਦਾ ਘੋੜਾ ਸਿਰਫ ਇੱਕ ਵਾਰ ਜਿੱਤਿਆ, ਉਹ ਵੀ ਬਛੇਰੇ ਦੇ ਵਿੱਚ।
ਗੈਰੀ ਵਾਲੇ ਇੱਕ ਵੀ ਸ਼ੋਅ ਐਨੀਮਲ ਨਹੀਂ ਦਿਖਾਓ, ਜਿੰਨੇ ਅੱਜ ਤੱਕ ਇਹਨੇ ਘੋੜੇ ਤਿਆਰ ਕਰੇ ਇੱਕ ਵੀ ਸ਼ੋਅ ਐਨੀਮਲ ਬਣਿਆ ਹੋਵੇ।
ਹੂੰ ਹੂੰ
ਚੀਕ ਤਾਂ ਇਹਨਾਂ ਨੇ ਤਾਂ ਮਾਰੀ, ਦੁੱਲੇ ਨੇ ਗੋਲਡਨ ਰੌਕ ਹਰਾ ਲਿਆ। ਸਾਰੇ ਪਾਸਿਓਂ ਗਰਦਨ ਇਹਦੀ ਉੱਚੀ, ਗਰਦਨ ਇਹਦੀ ਲੰਬੀ, ਬਲੱਡ ਲਾਈਨ ਇਹਦੀ ਤਗੜੀ, ਜਾਂ ਤਾਂ ਕੋਈ ਮਿਕਸ ਬਰੀਡ ਦੇ ਚੱਕਰ ਹੁੰਦਾ।
ਹੂੰ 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 ਹੂੰ
ਇਹਦੀ ਮਾਂ ਤਾਂ ਲਿਵਿੰਗ ਲੈਜੈਂਡ ਆ, ਤੇ ਸ਼ਾਹਬਾਦੀ ਦਾ ਮਾਂ ਬਾਰੇ ਦੱਸ ਦੋ ਫਿਰ ਜੇ ਉਹਨੂੰ ਪਤਾ ਹੋਵੇ।
ਹੂੰ ਹੂੰ
ਆਗ ਡਾਟ ਇਹਨਾਂ ਦੀ ਚੱਲਦੀ ਆ, ਜਿਹੜਾ ਤਾਰੀ ਆ, ਤਾਰੀ ਬਾਈ ਲੀਲਾਂ ਵਾਲਾ, ਉਹਦਾ ਵੱਖਰਾ ਇੱਕ ਉਹ ਆ, ਗੈਰੀ ਦਾ ਇੱਕ ਵੱਖਰਾ ਉਹ ਆ।
ਹੂੰ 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 ਤੁਸੀਂ ਕਿਸ ਵੱਲੋਂ?
ਗੋਲਡਨ ਰੌਕ ਵਾਲੇ ਦਾ ਮੈਂ ਕਿਹਾ ਜੀ ਉਲਟ ਪਾਰਟੀ ਦਾ ਸ਼ੋਅ ਤਾਂ ਮੈਂ ਕਰਾਉਣਾ।
ਹੂੰ
ਕਹਿੰਦਾ ਉਹ ਤਾਂ ਤਾਰੀ ਉਹਦੀ ਸਾਡੇ ਦੁਸ਼ਮਣ ਹੁੰਦੇ ਨੇ ਸ਼ੋਅ 'ਚ, ਤੇ ਤਾਰੀ ਦਾ ਮੈਨੂੰ ਘੋੜਾ ਦਿੱਤਾ ਹੋਇਆ ਇਹ ਇਕਬਾਲ ਦਾ।
ਹੂੰ ਕਿ ਉਹਨਾਂ ਨੇ ਤਾਂ 36 ਕਮੀਆਂ ਗਿਣਾਤੀਆਂ, ਉਹਦਾ ਭਾਰ ਵਾਧਾ ਜੀ, ਉਹਦਾ ਨੈਕ ਨਹੀਂ ਸਹੀ, ਉਹਦੇ ਕੰਨ ਪਿੱਛੇ ਗਿਰਦੇ ਆ।
ਜਦ ਨਹੀਂ ਨੈਕ ਹੁਣ ਖੋਲ ਲੈਨੇ ਘੋੜਾ, ਐਡੀ ਲੰਮੀ ਧੌਣ ਚੈਲੰਜ ਆ ਇੰਡੀਆ ਦੇ ਵਿੱਚ, ਇਕੱਲੇ ਭਾਰਤ ਰਤਨ ਨੂੰ ਛੱਡ ਕੇ,
ਹੂੰ
ਉਹ ਵੀ ਇਹਦਾ ਪਿਓ ਆ।
ਉਹ ਵੀ ਇਹਦਾ ਪਿਓ ਆ।
ਹੂੰ ਪਰ ਉਹ ਕਹਿੰਦੇ ਵੀ ਬਾਬਾ ਆਪਣੇ ਜੱਜ ਲਿਆਵੇ, ਭੋਗੀ ਵਾਲ ਜਿਹੜੇ ਜੱਜ ਸੇ।
ਉਹ ਆਪਦੇ ਲਈ ਐਂ ਕਰਨ, ਇਸ ਤੋਂ ਵੱਡੀ ਮੈਂ ਚੈਲੰਜ ਰਿਸਪੈਕਟ ਕਰਦਾ।
ਹੂੰ ਉਹ ਚੈਲੰਜ ਕਰਦੇ ਨੇ ਇੱਕ ਤਰੀਕੇ ਨਾਲ। ਹੂੰ
ਜੇ ਘੋੜਾ ਹੁੰਦਾ ਸੀ ਮੰਨ ਲੈਂਦੇ, ਘੋੜਾ ਵੀ ਕੋਈ ਨਹੀਂ ਸੀ ਇਹਦੇ ਉੱਪਰ ਦਾ, ਨਾ ਲੈ ਦੋ ਨਾ ਤੁਸੀਂ।
ਹੂੰ ਹੂੰ
ਜਿਹੜਾ ਕੰਨ ਮੂਹਰ ਨੂੰ ਹੋਵੇ ਇਹਨੂੰ ਝੁੰਗਾ ਕਹਿੰਦੇ ਨੇ, ਤੇ ਜਿਹੜਾ ਕੰਨ ਇਹ ਆਏ ਆ, ਇਹ ਵੀ ਕੰਨ ਮਾਰਵਾੜੀ ਨੇ।
ਓਕੇ। ਹੂੰ ਖੇੜੀ ਵਾਲੇ ਬਾਬਾ ਜੀ ਦਾ ਪੰਜਾਬ ਸ਼ਿੰਗਾਰ ਕੀ ਹਾਰਿਆ ਕਿ ਸੋਸ਼ਲ ਮੀਡੀਆ ਤੇ ਤਹਿਲਕਾ ਮਚ ਗਿਆ। ਬਹੁਤ ਸਾਰੇ ਲੋਕ ਖੇੜੀ ਵਾਲੇ ਬਾਬਾ ਜੀ ਦੇ ਹੱਕ ਦੇ ਵਿੱਚ ਆ ਚੁੱਕੇ ਨੇ ਔਰ ਕਈ ਲੋਕ ਕਹਿ ਚੁੱਕੇ ਨੇ ਕਿ ਤਕਨੀਕੀ ਕਾਰਨਾਂ ਦੇ ਕਰਕੇ ਖੇੜੀ ਵਾਲੇ ਬਾਬਾ ਜੀ ਦਾ ਪੰਜਾਬ ਸ਼ਿੰਗਾਰ ਹਾਰਿਆ ਹੈ। ਬਹੁਤ ਬਹੁਤ ਸਵਾਗਤ ਹੈ ਬਾਬਾ ਜੀ। ਸੋਸ਼ਲ ਮੀਡੀਆ ਤੇ ਤਰਥੱਲੀ ਮੱਚੀ ਪਈ ਆ, ਬਹੁਤ ਸਾਰੇ ਤੁਹਾਡੇ ਹੱਕ ਦੇ ਵਿੱਚ ਨੇ, ਜਿਹੜੇ ਘੋੜੇ ਨੂੰ ਦੇਖਦੇ ਨੇ ਜਾਂ ਸਮਝ ਰੱਖਦੇ ਨੇ, ਉਹ ਕਹਿੰਦੇ ਵੀ ਤਕਨੀਕੀ ਕਾਰਨਾਂ ਦੇ ਕਰਕੇ।
ਨਹੀਂ ਨਹੀਂ ਜੀ, ਸਾਰੀ ਦੁਨੀਆ ਹੀ ਘੋੜਿਆਂ ਨੂੰ ਸਮਝ ਰੱਖਦੀ ਆ, ਪਿਆਰ ਰੱਖਦੀ ਆ ਨਾ।
ਹੂੰ
ਸਾਰੀ ਦੁਨੀਆ ਨੇ ਦਿੱਤਾ ਪਿਆਰ, ਕੱਲਾ ਗੈਰੀ ਗੈਰੀ ਸਾਡੇ ਉਲਟ ਹੈ।
ਹੂੰ ਹੂੰ
ਇੱਕ ਉਹਦਾ ਚਵਲ ਜਿਹਾ ਪੱਤਰਕਾਰ ਇੱਥੇ, ਹੁਣ ਮੈਂ ਉਹਦੇ ਬਾਰੇ ਬੋਲਣਾ ਨਹੀਂ, ਉਹ ਮੇਰੀਆਂ ਮਿੰਨਤਾਂ ਕਰਦਾ ਰਿਹਾ, ਮੈਨੂੰ ਉੱਥੇ ਵਛੇਰਾ ਦੇ ਦੇ, ਘੋੜਾ ਦੇ ਦੇ, ਘੋੜਾ ਦੇ ਦੇ, ਵਛੇਰਾ ਦੇ ਦੇ।
ਹੂੰ ਹੂੰ
ਮਹਾ ਮੈਂ ਦਲ ਪੰਥ ਨੂੰ ਘੋੜਾ ਚਾੜਦਾ, ਠੀਕ ਆ, ਤੇ ਮੈਂ
ਹੂੰ
ਉਹ ਹੋਰ ਪੱਤਰਕਾਰ ਇਹਨੂੰ ਵੀਡੀਓ ਪਾਈ, ਹੋਰ ਦੀ ਗੱਲ ਕਰਦੇ ਆ, ਜਿਹਨੇ ਗੈਰੀ ਦੀ ਇੰਟਰਵਿਊ ਕਰੀ ਆ ਉਹਦੀ ਗੱਲ ਨਹੀਂ,
ਹਾਂ ਹੋਰ ਪੱਤਰਕਾਰ ਜਿਹਨੇ ਹੋਰ ਉਹ ਨਹੀਂ, ਉਹਦੀ ਗੱਲ ਨਹੀਂ
ਹੂੰ
ਹੋਰ ਦੀ।
ਕਰਦੇ, ਇੱਕ ਹੋਰ ਆ, ਉਹਦੇ ਬਾਰੇ ਨਹੀਂ ਬੋਲਦੇ, ਉਹ
ਮੈਨੂੰ ਭੁਲੇਖਾ ਨਾ ਲੱਗ ਜੇ।
ਹੂੰ ਹੂੰ
ਹੋਰ ਆ, ਠੀਕ ਆ। ਤੇ ਉਹ ਇੱਕ ਉਹ ਆ ਤੇ ਇੱਕ ਗੈਰੀ ਇੰਟਰਵਿਊ ਕਰ ਰਿਹਾ ਹੋਰ।
ਹੂੰ ਬਾਬਾ ਜੀ, ਕਾਰਨ ਕੀ ਮੰਨਦੇ ਹੋ? ਕਿਉਂਕਿ ਗੈਰੀ ਹੋਰੀ ਕਹਿ ਰਹੇ ਨੇ ਕਿ 16 ਤਰ੍ਹਾਂ ਦੇ ਹੁੰਦੇ ਆ ਚੈੱਕ ਕਰਨ ਤੋਂ ਬਾਅਦ।
ਬਿਲਕੁਲ, ਅਸੀਂ ਕਿਹੜਾ ਜਾਣਾ ਬਾਈ ਜੀ।
ਕਹਿੰਦੇ ਬਾਬਾ ਜੀ ਦਾ ਘੋੜਾ ਸਿਰਫ ਇੱਕ ਵਾਰ ਜਿੱਤਿਆ, ਉਹ ਵੀ ਬਛੇਰੇ ਦੇ ਵਿੱਚ ਤੇ ਦੋ ਦੰਦਾਂ ਦੇ
ਜਿਹੜਾ ਸ਼ੋਅ ਐਨੀਮਲ ਬਣਿਆ ਜੀ, ਜਿੱਤਿਆ ਨਹੀਂ। ਗੈਰੀ ਵਾਲਾ ਇੱਕ ਵੀ ਸ਼ੋਅ ਐਨੀਮਲ ਨਹੀਂ ਦਿਖਾਓ। ਜਿੰਨੇ ਅੱਜ ਤੱਕ ਇਹਨੇ ਘੋੜੇ ਤਿਆਰ ਕਰੇ, ਇੱਕ ਵੀ ਸ਼ੋਅ ਐਨੀਮਲ ਬਣਿਆ ਹੋਵੇ। ਸ਼ੋਅ ਐਨੀਮਲ ਸਮਝਦੇ ਕੀ ਹੁੰਦਾ? ਚੈਂਪੀਅਨਾਂ ਦਾ ਚੈਂਪੀਅਨ। ਇਹ ਦੋ ਦੰਦ ਚ ਪਿਆ, 42 ਘੋੜੇ ਹਰਾਤੇ ਇਹਨੇ। ਉਧਰੋਂ ਦੁੱਧ ਦੰਦ ਵਾਲੇ ਦੋ ਜਿੱਤ ਗਏ। ਹੁਣ ਇਹ ਕਹਿੰਦੇ ਨੇ ਪੰਜਾਬ ਸਿੰਘਾਂ ਨੇ ਛੱਡਿਆ ਕਿਹੜਾ, ਫਿਰ ਹਰਾਉਣ ਕਿੰਨੀ ਵੀ ਦੱਸ ਦੋ। ਗੋਲਡਨ ਰੌਕ ਵੀ ਉੱਥੇ ਸੀ, ਚੀਕ ਤਾਂ ਇਹਨਾਂ ਨੇ ਤਾਂ ਮਾਰੀ, ਦੁੱਲੇ ਨੇ ਗੋਲਡਨ ਰੌਕ ਹਰਾ ਲਿਆ। 20 ਵਾਰ ਦਾ ਚੈਂਪੀਅਨ ਫਲਾਨਾ, ਤੇ ਦੁੱਲੇ ਤੋਂ ਉੱਪਰ ਦਾ ਘੋੜਾ ਹੈ ਹੀ ਕੋਈ ਨਹੀਂ ਪੰਜਾਬ 'ਚ ਅੱਜ ਦੇ ਟਾਈਮ 'ਚ। ਤੇ ਵੀਰਾਂ ਤੋਂ ਉੱਪਰ ਘੋੜੀ ਦੁਨੀਆ 20 ਵਾਰ ਦੀ ਚੈਂਪੀਅਨ। ਜਦੋਂ ਮੂਹਰੇ ਵੀਰਾਂ ਦੇ ਲਾਈ, ਵੀਰਾਂ ਵੀ ਵਿਨ ਕਰ ਲਈ, ਤੇ ਦੁੱਲੇ ਦੇ ਮੂਹਰੇ ਲਾਇਆ, ਦੁੱਲੇ ਤੋਂ ਵੀ ਵਿਨ ਕਰ ਲਿਆ, ਕਿਉਂਕਿ ਦੁੱਲਾ ਸਾਡਾ ਵੀ ਆਪਣਾ ਘੋੜਾ ਸੀ, ਉਦਾਂ ਨਹੀਂ ਕਰਦੇ, ਸਪੋਰਟਸਮੈਨਸ਼ਿਪ ਆ। ਜੇ ਦੁੱਲਾ ਸਾਨੂੰ ਕੱਲ ਨੂੰ ਹਰਾ ਵੀ ਲੈਂਦਾ, ਦੁੱਲਾ ਦੁੱਲਾ, ਅਸੀਂ ਨਿੰਦਿਆ ਨਹੀਂ ਕਰਦੇ, ਇੰਡੀਆ ਦਾ ਲੈਜੈਂਡ ਘੋੜਾ, ਠੀਕ ਹੈ। ਜਦੋਂ ਉੱਥੇ ਤਾਂ ਕੋਈ ਨੰਬਰ ਨਹੀਂ ਕਟਿਆ, ਅੱਜ ਉਸ ਤੋਂ ਬਾਅਦ ਤਿਆਰ ਕਰਕੇ ਲੈ ਕੇ ਗਿਆ, ਸਾਰੇ ਪਾਸਿਓਂ ਗਰਦਨ ਇਹਦੀ ਉੱਚੀ, ਗਰਦਨ ਇਹਦੀ ਲੰਬੀ, ਬਲੱਡ ਲਾਈਨ ਇਹਦੀ ਤਗੜੀ, ਜਾਂ ਤਾਂ ਕੋਈ ਮਿਕਸ ਬਰੀਡ ਦੇ ਚੱਕਰ ਹੁੰਦਾ। ਮਹਾਰਾਣੀ ਦਾ ਇਹ ਪੁੱਤਰ ਸ਼ਾਮ ਦੀ ਮਾਂ ਦਾ, ਠੀਕ ਹੈ। ਭਾਰਤ ਰਤਨ ਇਹਦਾ ਪਿਓ 10 ਵਾਰ ਦਾ ਚੈਂਪੀਅਨ, ਦੇਵਰਾਜ, ਦਿਲਬਾਗ, ਰਣੀਆਂ, ਅਲੀਸ਼ਾਨ, ਤੂਫਾਨ ਤੱਕ ਅਸੀਂ ਗਿਣਤੀ ਗਿਣਾ ਸਕਦੇ ਹਾਂ। ਇਹਦੀ ਮਾਂ ਤਾਂ ਲਿਵਿੰਗ ਲੈਜੈਂਡ ਆ। ਤੇ ਸ਼ਾਹਬਾਜ਼ ਦਾ ਮਾਂ ਬਾਰੇ ਦੱਸ ਦੋ ਫਿਰ ਜਿਹਨੂੰ ਪਤਾ ਹੋਵੇ। ਤੇ ਫਿਰ ਉਸ ਤੋਂ ਬਾਅਦ ਫਿਰ ਸ਼ਾਹਬਾਜ਼ ਦਾ ਤਾਂ ਨੰਬਰ, ਹੁਣ ਜੇ ਗੱਲ ਇਸੇ ਗੱਲ ਤੇ ਆ ਗਈ ਤੇ ਸ਼ਾਹਬਾਜ਼ ਦਾ ਨੰਬਰ ਕੱਟਦਾ ਪੈਰਟ ਨੋਜ਼ ਚੋਂ, ਪੈਰਟ ਨੋਜ਼ ਨਹੀਂ ਹੈਗਾ ਤਾਂ ਸਹੁੰ ਚੁੱਕੇ ਜੱਜ, ਸਹੁੰ ਜੱਜਾਂ ਨੂੰ ਪੁੱਛ ਲਓ। ਤੇ ਬਾਕੀ ਸਫਾਈ ਆਪਾਂ ਦੇਣੀ ਨਹੀਂ, ਘੋੜਾ ਕਿਸੇ ਦਾ ਨਿੰਦਣਾ ਨਹੀਂ। ਹੁਣ ਜੇ ਆਪਾਂ ਗੱਲ ਕਰਦੇ ਆਂ, ਅਸੀਂ ਰੌਲਾ ਇਹ ਨਹੀਂ ਵੀ ਸ਼ਾਹਬਾਜ਼ ਫਸਟ ਆਇਆ, ਠੀਕ ਆ। ਹੁਣ ਜਿਹੜੇ ਕਹਿੰਦੇ ਤੁਹਾਡੇ ਸ਼ੋਅ ਤੇ ਫਸਟ ਆਇਆ, ਸਾਡੇ ਸ਼ੋਅ ਤੇ ਪੰਜਾਬ ਸ਼ਿੰਗਾਰ ਪਿਆ ਤੀ, ਅਸੀਂ ਤਾਂ ਪਾਏ ਹੀ ਨਹੀਂ, ਸਾਡਾ ਸ਼ੋਅ ਸੀ। ਸਾਨੂੰ ਇਹ ਸੀ ਵੀ ਇਹਨਾਂ ਦਾ ਘੋੜਾ, ਇਹਨਾਂ ਦਾ ਸ਼ੋਅ ਆ, ਇਹ ਵੀ ਨਹੀਂ ਪਾਉਣਗੇ ਆਪਦੇ। ਸਾਨੂੰ ਕੀ ਪਤਾ ਸੀ ਵੀ ਅਸੀਂ ਤਾਂ ਨਾਮ ਵੰਡੇ ਆ, ਇਹਨਾਂ ਨੇ ਨਾਮ ਰੱਖ ਲਏ।
ਫਿਰ ਕਿੜ ਕਿਉਂ ਕੱਢੀ ਆ ਬਾਬਾ ਜੀ, ਕਿਉਂ ਇੱਕ ਤਰੀਕੇ ਨਾਲ ਜ਼ਲੀਲ ਕੀਤੇ ਗਏ?
ਮੈਂ ਤੁਹਾਨੂੰ ਦੱਸਦਾ, ਜਿਹੜਾ ਸਭ ਲਾਗ ਡਾਟ ਇਹਨਾਂ ਦੀ ਚੱਲਦੀ ਹੈ, ਜਿਹੜਾ ਤਾਰੀ ਆ, ਤਾਰੀ ਬਾਈ ਲੀਲਾਂ ਵਾਲਾ, ਉਹਦਾ ਵੱਖਰਾ ਇੱਕ ਉਹ ਆ, ਗੈਰੀ ਦਾ ਇੱਕ ਵੱਖਰਾ ਉਹ।
ਪਹਿਲਾਂ ਵੀ ਲਾਗ ਡਾਟ ਹੋਈ ਸੀ। ਤੁਸੀਂ ਕਿਸ ਵੱਲੋਂ?
ਠੀਕ ਆ, ਚਲੋ ਗੋਲਡਨ ਰੌਕ ਵਾਲਾ ਜਿਹੜਾ ਉਹ ਬੰਦਾ ਗੋਲਡਨ ਰੌਕ ਵਾਲਾ, ਉਹ ਤਾਰੀ ਦੇ ਨਾਲ ਇਹ ਇਸ ਤਰ੍ਹਾਂ ਉਹਦੀ ਕਾਟ ਆ, ਠੀਕ ਆ। ਤੇ ਗੈਰੀ ਤੇ ਗੋਲਡਨ ਰੌਕ ਵਾਲਾ ਧੜਾ ਆ ਗਿਆ, ਇਕੱਠਾ ਹੋ ਗਿਆ, ਤੇ ਮੈਂ ਤਾਰੀ ਵਾਲੇ ਧੜੇ ਚੋਂ ਕੱਲਾ ਚੱਲ ਗਿਆ ਉੱਥੇ। ਉਹਨਾਂ ਨੇ ਕਿਹਾ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਉਹ ਦੱਸਣ ਵੀ ਇਹ ਗੱਲ ਉਹਨਾਂ ਨੇ ਨਹੀਂ ਕਹੀ। ਜਦ ਮੈਂ ਸ਼ੋਅ ਤੇ ਸਨੀ ਨੂੰ ਓਨਰ ਨੂੰ ਕਿਹਾ ਵੀ ਸਾਡੇ ਸ਼ੋਅ ਦੀ ਤਰੀਕ ਬੋਲਦੇ, ਜਦ ਉਹਨੇ ਇਹ ਗੱਲ ਕਹੀ ਆ ਵੀ ਤੁਹਾਡਾ ਕਾਹਦਾ ਸ਼ੋਅ ਆ, ਸ਼ੋਅ ਤਾਂ ਉਹ ਸਾਡੀ ਉਲਟ ਪਾਰਟੀ ਦਾ। ਮੈਂ ਕਿਹਾ ਜੀ ਉਲਟ ਪਾਰਟੀ ਦਾ ਸ਼ੋਅ ਤਾਂ ਮੈਂ ਕਰਾਉਣਾ। ਕਹਿੰਦਾ ਉਹ ਤਾਂ ਤਾਰੀ ਉਹਦੀ ਸਾਡੇ ਦੁਸ਼ਮਣ ਹੁੰਦੇ ਨੇ ਸ਼ੋਅ 'ਚ, ਤੇ ਤਾਰੀ ਦਾ ਮੈਨੂੰ ਘੋੜਾ ਦਿੱਤਾ ਹੋਇਆ ਇਹ ਇਕਬਾਲ ਦਾ।
ਚੱਕਰ ਆ, ਉਵੇਂ ਉਦਾਂ ਕੋਈ
ਜਦੋਂ ਸ਼ੋਅ ਐਨੀਮਲ ਬਣ ਗਿਆ ਜੀ, ਉਹਦਾ ਨੰਬਰ ਤਾਂ ਇਸ ਚੀਜ਼ ਨੂੰ ਮੰਨਿਆ ਜਾ ਸਕਦਾ ਵੀ ਕੋਈ ਕਹੇ ਬਾਬਾ ਜੀ ਨੇ ਘੋੜਾ ਜ਼ਿਆਦਾ ਤਿਆਰ ਕਰਤਾ, ਵੀ ਘੋੜਾ ਜ਼ਿਆਦਾ ਤਿਆਰ ਸੀ।
ਤੇ ਉਹਨਾਂ ਨੇ ਤਾਂ 36 ਕਮੀਆਂ ਗਿਣਾਤੀਆਂ, ਉਹਦਾ ਭਾਰ ਵੱਧਦਾ ਜੀ, ਉਹਦਾ ਨੈਕ ਨਹੀਂ ਸਹੀ, ਉਹਦੇ ਕੰਨ ਪਿੱਛੇ ਗਿਰਦੇ ਆ।
ਨੈਕ ਹੁਣ ਖੋਲ ਲੈਨੇ, ਘੋੜਾ ਬਾਹਰ ਲੈ ਆਉਣੇ ਆ ਤੇ ਆਹ ਦਿਖਾ ਦਿੰਨੇ ਤੁਹਾਨੂੰ, ਆਹ ਦਿਖਾ ਲਾਈਵ ਮਾਰ ਲਾਂ ਕੈਮਰਾ ਵੀਰੇ।
ਬਿਲਕੁਲ।
ਤੇ ਜੇ ਫੀਤਾ ਲੈ ਆਓ ਫਿਰ ਇਦੋਂ ਬਾਅਦ ਤਾਂ ਕੋਈ ਹੈ ਜੀ।
ਹਾਂ, ਕੋਈ ਨਾ, ਉਹ ਕਰ ਲੈਂਦੇ ਆਪਾਂ।
ਪਰਸੇਨ ਦੀ ਧੌਣ ਵੇਖੀ ਆ, ਜੋਧਪੁਰ ਚੈਂਪੀਅਨ ਬਣਿਆ।
ਹੈਗੀ ਆ।
ਆਹ ਦੇਖ ਲਓ ਜੀ, ਐਡੀ ਲੰਮੀ ਧੌਣ ਕਿਸੇ ਕਰ ਲਓ ਵੀਰੇ, ਐਡੀ ਲੰਮੀ ਧੌਣ ਚੈਲੰਜ ਆ ਇੰਡੀਆ ਦੇ ਵਿੱਚ ਇਕੱਲੇ ਭਾਰਤ ਰਤਨ ਨੂੰ ਛੱਡ ਕੇ।
ਉਹ ਵੀ ਇਹਦਾ ਪਿਓ।
ਉਹ ਵੀ ਇਹਦਾ ਪਿਓ ਆ। ਪੂਰੇ ਇੰਡੀਆ 'ਚ ਚੈਲੰਜ ਆ ਐਡੀ ਲੰਮੀ ਧੌਣ ਹੋਵੇ। ਇਸੇ ਚੀਜ਼ ਦੇ 10 ਵਟ 10 ਨੰਬਰ ਨੇ, 16 16 ਬੰਦ ਕਿਹੜੇ ਨੇ, ਚਾਰ ਚੌੜੇ ਨੇ, ਚਾਰ ਲੰਬੇ ਨੇ, ਚਾਰ ਛੋਟੇ ਨੇ, ਚਾਰ ਪਤਲੇ ਆ। ਠੀਕ ਆ। ਮੱਥਾ ਚੌੜਾ ਚਾਹੀਦਾ, ਨਾਸਾਂ ਚੌੜੀਆਂ ਖੁੱਲੀਆਂ ਚਾਹੀਦੀਆਂ, ਮੂੰਹ ਛੋਟਾ ਚਾਹੀਦਾ, ਅੱਖ ਮੋਟੀ ਚਾਹੀਦੀ ਆ, ਪੇਟ ਦਾ ਤਣਾ ਲੰਬਾ ਚਾਹੀਦਾ, ਅਗਾੜਾ ਤੇ ਪਛਾੜਾ ਦੋਨੇ ਬਰਾਬਰ ਮਾਤਰਾ 'ਚ ਸਹੀ ਹੋਣ, ਘੋੜੇ ਦਾ ਪੇਟ ਦਾ ਤਣਾ ਲੰਬਾ ਹੋਵੇ ਤੇ ਘੋੜੇ ਦੀ ਕਾਠੀ ਛੋਟੀ ਹੋਵੇ, ਘੋੜੇ ਦੀ ਜਿਹੜੀਆਂ ਨੇ ਪੂੰਛ ਦੀ ਹੱਡੀ ਆ ਜਿਹੜੀ ਉਹ ਪਤਲੀ ਤੇ ਲੰਬੀ ਹੋਵੇ।
ਇਹ 16 ਤਰ੍ਹਾਂ ਦੀਆਂ
ਤੁਰੇ ਫਿਰਦੇ ਆ, ਫੇਕ ਨਹੀਂ ਹੈਗੇ ਅਸੀਂ। ਏਦਾਂ 5-7 ਸਾਲ ਹੋਇਆ ਭਾਵਾਂ ਘੋੜੇ ਰੱਖੇ ਨੂੰ, ਜਿੱਦੇ ਦੇ ਜੰਮਿਆ ਉਹਦੇ ਘੋੜਿਆਂ ਬਾਰੇ ਸਿੱਖਦੇ।
ਨਹੀਂ, ਇੱਕ ਚੀਜ਼ ਤਾਂ ਹੈ, ਦੇਖੋ ਪਾਰਖੂ ਤਾਂ ਹੈ ਤੁਸੀਂ, ਜਿੱਥੋਂ ਤੁਹਾਡੇ ਇੰਟਰਵਿਊਜ਼ ਦੇਖਦੇ ਆ ਪਾਰਖੂ।
ਇੰਨੇ ਪੈਸੇ ਥੋੜੀ ਲਾਵਾਂਗੇ ਫਿਰ।
ਬਿਲਕੁਲ।
ਹਾਂਜੀ, ਇੰਨੇ ਪੈਸੇ ਥੋੜੀ ਲਾਵਾਂਗੇ। ਨਾਲੇ ਕਹਿੰਦੇ ਕਾਵਾਂ ਦੇ ਉਹ ਹੁੰਦੇ ਤੇ ਬਨੇਰੇ ਢਾਹ ਦਿੰਦੇ, ਇਹਨਾਂ ਦੀ ਗੱਲ ਕਹਿ ਰਹੇ ਆ ਮੈਂ, ਇਹਨਾਂ ਵਾਸਤੇ ਜਿਹੜੇ ਆ ਉਹ ਬੋਲਿਆ ਸੀ ਇੱਕ ਲੰਡੂ ਜਿਹਾ ਪੱਤਰਕਾਰ ਹੈ।
ਤੇ ਬਾਬਾ ਜੀ, ਮੇਰਾ ਇੱਕ ਹੋਰ ਸਵਾਲ ਇਹ ਆ ਕਿ ਤੁਹਾਡੇ ਨਾਲ ਹੀ ਕਿਉਂ ਕਿੜ ਕੱਢੀ? ਤੁਹਾਡੇ ਵਰਗੇ ਹੋਰ ਬਹੁਤ ਹੋਣਗੇ ਉੱਥੇ।
ਨਹੀਂ, ਮੈਂ ਉਲਟ ਪਾਰਟੀ ਦਾ ਸੀ, ਮੈਂ ਕੋਈ ਪਰਚੀ ਨਹੀਂ ਕਟਾਈ, ਮੈਂ ਉਹਨਾਂ ਦੀ ਕਮੇਟੀ ਦਾ ਹਿੱਸਾ ਨਹੀਂ ਤੇ ਅਸੀਂ ਤਾਂ ਜਿਵੇਂ ਕੁਸ਼ਤੀ ਦੰਗਲ ਹੁੰਦਾ ਖੁੱਲਾ।
ਤੁਸੀਂ ਮਿੱਥ ਕੇ ਗਏ ਸੀ ਵੀ ਉਹ ਉਹਨਾਂ ਦੀ ਪਾਰਟੀ ਆ, ਮੈਂ ਆਪਣਾ ਘੋੜਾ ਉੱਥੇ ਲੈ ਕੇ ਜਾਣਾ?
ਇਸ ਕਰਕੇ ਨਹੀਂ ਗਿਆ ਕਿਉਂਕਿ ਜਦੋਂ ਸਾਡਾ ਸ਼ੋਅ ਹੋਇਆ, ਸਾਡੇ ਸ਼ੋਅ ਤੇ ਅਸੀਂ ਗੈਰੀ ਨੂੰ ਬਹੁਤ ਰਿਸਪੈਕਟ ਦਿੱਤੀ ਆ। ਅਸੀਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ ਵੀ ਤੁਸੀਂ ਸਾਡੇ ਉਲਟ ਪਾਰਟੀ ਦੇ ਹੋ, ਕਿਉਂਕਿ ਉਹ ਆਇਆ ਸੀ ਘੋੜੇ ਲੈ ਕੇ ਗੈਰੀ। ਅਸੀਂ ਗੈਰੀ ਇਹ ਜਿੱਤ ਕੇ ਲਗਿਆ। ਅਸੀਂ ਇਸ ਕਰਕੇ ਸਗੋਂ ਗੈਰੀ ਦਾ ਮਾਣ ਵੱਧ ਕਰਿਆ ਵੀ ਜੇ ਗੈਰੀ ਵਾਲਾ ਇੱਕ ਦਾ ਪੁਆਇੰਟ ਕੱਟ ਵੀ ਦਿੱਤਾ ਨਾ, ਪੈਰਟ ਨੂੰ ਜਿਹੜਾ ਖਲੀਫੇ ਨੂੰ ਮੂਹਰੇ ਲਾਉਣ ਦਿੱਤੇ। ਗੋਲਡਨ ਖਲੀਫੇ ਨੇ ਸ਼ਾਹਬਾਜ਼ ਚੰਡੀਗੜ੍ਹ ਸਰਕਾਰੀ ਸ਼ੋਅ 'ਚ ਹਰਾਇਆ, ਗੋਲਡਨ ਖਲੀਫਾ ਇੱਥੇ ਹਰਾ ਰਿਹਾ ਸੀ ਸਾਡੇ, ਠੀਕ ਆ। ਫੇਰ ਵੀ ਉੱਥੇ ਇੱਕ ਜੱਜ ਨੇ ਕਿਹਾ ਵੀ ਇਹ ਉਲਟ ਪਾਰਟੀ ਦੇ ਨੇ, ਇਹਨਾਂ ਨੇ ਉਹੀ ਕਹਿ ਦੇਣਾ ਵੀ ਕਿੜ ਕੱਢ ਲਈ। ਸ਼ਾਹਬਾਜ਼ ਦਾ ਪੈਰਟ ਨੋਜ਼ ਫੇਰ ਵੀ ਉਹਦੀ ਕਮੀ ਨਹੀਂ ਦੱਸੀ। ਸਾਨੂੰ ਇਹ ਸੀ ਵੀ ਸਾਡਾ ਤਾਂ ਐਡਾ ਸਾਨ ਹੈ ਇਹਨਾਂ ਤੇ, ਠੀਕ ਆ, ਤੇ ਪੰਜਾਬ ਸ਼ਿੰਗਾਰ ਘੋੜਾ ਸਾਡਾ ਇੰਨਾ ਤਿਆਰ ਆ, ਪਰ ਇਹ ਫਿਰ ਉਹ ਜਿਵੇਂ ਵਾਲੀ ਗੱਲ ਆ। ਤੇ ਗੈਰੀ ਦੀ ਰਿਕਾਰਡਿੰਗ ਸੁਣਾ ਸਕਦਾ ਜਿਹਦੇ ਵਿੱਚ ਗੈਰੀ ਨੇ ਮਾਈਕ 'ਚ ਬੋਲਿਆ ਵੀ ਮੈਂ ਅੱਜ ਤੱਕ ਬਾਬੇ ਗੁਰਵਿੰਦਰ ਸਿੰਘ ਖੇੜੀ ਦੇ ਸ਼ੋਅ ਵਰਗਾ ਸ਼ੋਅ ਇੰਡੀਆ 'ਚ ਵੇਖਿਆ ਨਹੀਂ, ਨਾ ਹੀ ਜੀ ਜੱਜਮੈਂਟ ਹੋਈ।
ਪਰ ਉਹ ਕਹਿੰਦੇ ਵੀ ਬਾਬਾ ਆਪਣੇ ਜੱਜ ਲਿਆਵੇ, ਭੋਗੀ ਵਾਲ ਜਿਹੜੇ ਜੱਜ
ਉਹ ਆਪਦੇ ਲਈ ਐਂ ਕਰਨ, ਇਸ ਤੋਂ ਮੈਂ ਚੈਲੰਜ ਰਿਸਪੈਕਟ ਕਰਦਾ, ਉਹ ਚੈਲੰਜ ਕਰਦੇ ਨੇ, ਅਸੀਂ ਚੈਲੰਜ ਨੂੰ ਕੀ ਕਰਦੇ ਆ,
ਉਹ ਚੈਲੰਜ ਕਰਦੇ ਨੇ ਇੱਕ।
ਐਕਸੈਪਟ ਕਰਦੇ ਆ।
ਗੁਰੂ ਘਰ ਰੱਖ ਲਓ, ਸਾਰਾ ਆਰਗੇਨਾਈਜ਼ ਮੈਂ ਕਰਦਾ, ਚਾਹੇ 20 ਲੱਖ ਰੁਪਈਆ ਲੱਗੇ, ਟਰੈਕਟਰ ਵੀ ਨਾਮ ਚ ਮੈਂ ਰੱਖਦਾ, ਘੋੜੇ ਉਹੀ ਬੁਲਾਉਣੇ ਨੇ ਸੱਤੇ, ਪਿਛਲੇ ਤਾਂ ਛੱਡ ਦੋ, ਅੱਠੇ ਨੇ ਨਾ ਟੋਟਲ, ਅੱਠੇ ਘੋੜੇ ਗੁਰਦੁਆਰੇ ਆਉਣਗੇ। ਰੌਲਾ ਇਹ ਨਹੀਂ ਵੀ ਸਾਹਿਬ ਅੱਜ ਫਸਟ ਆਇਆ, ਰੌਲਾ ਇਹ ਆ ਵੀ ਤੁਸੀਂ ਦੂਜੇ ਨੰਬਰ ਵਾਲਾ ਵੀ ਉਹ ਲਾਤਾ ਸੀ ਦਾਤੀ ਕਰਨ ਫੋਟੋ ਕੱਢ ਯਾਰ ਹੈ। ਅਸੀਂ ਘੋੜੇ ਦਾ ਨਾਂ ਨਹੀਂ ਲੈਂਦੇ, ਠੀਕ ਆ? ਤੁਸੀਂ ਦੂਜੇ ਨੰਬਰ ਵਾਲਾ, ਠੀਕ ਹੈ।
ਉਹ ਕਹਿੰਦੇ ਸ਼ਾਹਬਾਜ਼ ਤਾਂ ਕਹਿੰਦੇ ਜਿੱਤਦਾ ਆਇਆ 10 ਸਾਲ ਤੋਂ, ਕਹਿੰਦੇ ਕਦੇ ਉਹ ਹਾਰਿਆ ਨਹੀਂ ਹੁਣ ਤੱਕ।
ਐਂ ਕਰ ਕਿੱਥੇ ਕਿਉਂ ਨਹੀਂ ਹਾਰਿਆ? ਸਾਹਿਬ ਆ ਜਿੰਨਾ ਹਰਿਆ ਉਹਨਾਂ ਦਾ ਹਰੇ ਹੀ ਨਹੀਂ।
ਜੱਜ ਪਤਾ
ਪੰਜਾਬ ਸ਼ਿੰਗਾਰ ਹੁਣ ਚੰਡੀਗੜ੍ਹ ਸੁਣ ਲਓ, ਸ਼ੋਅ ਹੋਇਆ, ਸਰਕਾਰ ਵੱਲੋਂ ਹੋਇਆ, ਗਵਰਨਮੈਂਟ ਨੇ ਸ਼ੋਅ ਕਰਾਇਆ, ਤੇ ਮੈਂ ਜੇਲ੍ਹ ਦੇ ਵਿੱਚ ਸੀਗਾ। ਮੈਂ ਕਿੰਦੇ ਨੂੰ ਫੋਨ ਮਾਰਿਆ, ਮੈਂ ਕਿਹਾ ਪੰਜਾਬ ਸ਼ਿੰਗਾਰ ਲੈ ਜਿਓ। ਕਹਿੰਦਾ ਘੋੜੀਆਂ ਨੇ ਵੀ ਮੇਰੀ ਜਵਾਨ ਹੋਈ ਹੋਈ ਆ। ਮੈਂ ਕਿਹਾ ਫਿਰ ਐਂ ਕਰ, ਸਪਤਾਸ਼ ਲੈ ਜਾ, ਸੰਦੀਪ ਨਾਲ ਗੱਲ ਕਰ ਲੈ, ਤਾਰੀ ਬਾਈ ਨਾਲ, ਆਪਣਾ ਹੀ ਘੋੜਾ ਉਹ ਵੀ। ਇਹਨੇ ਗੱਲ ਕਰੀ। ਉਸ ਤੋਂ ਬਾਅਦ ਸ਼ੋਅ ਦੇ ਵਿੱਚ ਕੀ ਹੋਇਆ ਲਾਈਵ ਪੁੱਛੋ ਇਹ ਤੋਂ।
ਕੀ ਕਹਿੰਦੇ ਬਾਈ?
ਚੰਡੀਗੜ੍ਹ ਜੀ। ਚੰਡੀਗੜ੍ਹ
ਨਹੀਂ ਕੋਈ ਬੋਲ
ਨਾ ਨਾ ਮੈਂ ਲੈ।
ਚੰਡੀਗੜ੍ਹ ਅਸੀਂ ਵੀ ਗਏ ਸੀ ਜੀ, ਸੰਦੀਪ ਬਾਈ ਉਰੀਆਂ ਨਾਲ, ਆਪਣੇ ਤਾਰੀ ਬਾਈ ਉਰੀਆਂ ਨਾਲ, ਸਪਤਾਸ ਘੋੜਾ ਲੈ ਕੇ ਤੇ ਘੋੜੀ ਵੀ ਲੈ ਕੇ ਗਏ। ਸਰਕਾਰੀ ਸੌ ਸੀ ਬਹੁਤ ਉੱਥੇ ਸੀਨੀਅਰ ਜਿਹੜੇ ਜਿਨ੍ਹਾਂ ਨੇ ਅਲੀਸ਼ਾਨ ਘੋੜਾ ਬਰੀਡ ਕੀਤਾ, ਘਰੇ ਪੈਦਾ ਹੋਇਆ, ਸਿਧਾਰਥ ਜੀ ਸ਼ਾਇਦ ਉਹਨਾਂ ਦਾ ਨਾਮ ਆ, ਉਹੇ ਜਿਹੇ ਜੱਜ ਸੀਗੇ ਉੱਥੇ, ਰਿਸਪੈਕਟਡ ਸ਼ਖਸੀਅਤਾਂ ਜਿਹੜੇ ਆਉਂਦੀਆਂ ਨਹੀਂ ਛੇਤੀ, ਉਹ ਸਰਕਾਰੀ ਸ਼ੋਅ ਸੀ
ਰਿਸਪੈਕਟਡ ਜਿਨ੍ਹਾਂ ਨੇ ਅਲੀਸ਼ਾਨ ਜੀ, ਜਿਨ੍ਹਾਂ ਨੇ ਲਾਈਨਾਂ ਹੀ ਚਲਾਈਆਂ।
ਅੱਛਾ,
ਜਿਨ੍ਹਾਂ ਨੇ ਬਰੀਡ ਕੀਤਾ ਅਲੀਸ਼ਾਨ।
ਹਾਂ,
ਤੇ ਸਪਤਾਸ਼ ਲੈ ਕੇ ਉੱਥੇ ਫਿਰ ਚੌਥਾ ਨਾਮ ਕਿਉਂ ਨਹੀਂ ਫੜਿਆ ਸਾਹਿਬਾਜ ਨੇ? ਕਿਉਂ ਰੌਲਾ ਪਾਇਆ ਗੈਰੀ ਨੇ?
ਰੌਲਾ ਪਾਇਆ, ਹੂਟਿੰਗ ਵੀ ਹੋਈ ਉੱਥੇ,
ਹੂਟਿੰਗ ਵੀ ਹੋਈ, ਗੈਰੀ ਨੇ ਰੌਲਾ ਵੀ ਪਾਇਆ ਤੇ ਗੈਰੀ ਨੇ ਸਿਧਾਰਥ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। 60 ਸਾਲ ਦੇ ਬੰਦੇ ਨੂੰ ਉਹਨੇ ਕੰਨਾਂ ਨੂੰ ਹੱਥ ਲਾ ਲਏ, ਕਹਿੰਦਾ ਅੱਜ ਸੇ ਬਾਅਦ ਹਮ ਪੰਜਾਬ ਨਹੀਂ ਆਤੇ। ਇਸ ਵਾਰ ਉਹ ਸ਼ੋਅ ਬੰਦ ਹੋ ਗਿਆ, ਸਰਕਾਰ ਕਹਿੰਦੀ ਅਸੀਂ ਸ਼ੋਅ ਹੀ ਨਹੀਂ ਕਰਾਉਣਾ ਘੋੜਿਆਂ ਦਾ, ਬਾਕੀ ਐਨੀਮਲ ਕਰਾਤੇ ਸਾਰੇ।
ਇਸ ਵਾਰ ਜੱਜ ਕੌਣ ਕੌਣ ਸੀ ਬਾਬਾ ਜੀ?
ਕਿੱਥੇ?
ਇੱਥੇ ਜਿਹੜਾ ਮੋਗੇ
ਇਹਦੀ ਸੀ ਸਾਰੇ, ਜਿਹੜਾ ਘੋੜੀ ਦਾ ਘੋੜਾ ਫੜਦਾ ਗੈਰੀ ਦਾ ਸਾਹਿਬਾਜ। ਹੁਣ ਮੈਂ ਕਹਾਂ ਮੈਂ ਨਹੀਂ ਜੱਜ ਲੱਗਿਆ, ਪਰ ਮੈਂ ਕਿੰਦੇ ਨੂੰ ਲਾਦਾ, ਕਹਿੰਦਾ ਗਧੀ ਨਹੀਂ ਗਧੀ ਦੀ ਮਾਂ।
ਤੁਹਾਨੂੰ ਇਹ ਚੀਜ਼ ਦਾ ਪਤਾ ਸੀ ਪਹਿਲਾਂ ਬਾਬਾ ਜੀ? ਤੁਹਾਨੂੰ ਪਤਾ ਸੀ ਇਹ ਚੀਜ਼ ਦਾ?
ਸਾਨੂੰ ਇਹ ਸੀ ਵੀ ਟਰੈਕਟਰ ਤਾਂ ਰੱਖਣਾ ਇਹਨਾਂ ਨੇ, ਵੀ ਚੱਲ ਦੂਜਾ ਜਿੱਤ ਲਾਂਗੇ ਅਸੀਂ।
ਅੱਛਾ, ਤੁਹਾਨੂੰ ਇਹ ਚੀਜ਼ ਦਾ ਮਲਾਲਾ ਕਿ ਮੈਨੂੰ ਦੂਜਾ ਜਾਂ ਤੀਜਾ ਨੰਬਰ ਨਹੀਂ ਕੱਢਿਆ,
ਤੀਜਾ ਹੈ ਹੀ ਨਹੀਂ, ਤੀਜਾ ਨਹੀਂ।
ਨਹੀਂ, ਪਲਾਂਟ ਇਹਨਾਂ ਦਾ ਜ਼ਿਕਰ ਕੀਤਾ।
ਹਾਂਜੀ ਹਾਂ, ਜੇ ਘੋੜਾ ਹੁੰਦਾ ਸੀ ਮੰਨ ਲੈਂਦੇ, ਘੋੜਾ ਵੀ ਕੋਈ ਨਹੀਂ ਸੀ ਇਹਦੇ ਉੱਪਰ ਦਾ। ਨਾ ਲੈ ਲਓ ਨਾ ਤੁਸੀਂ, ਚਲੋ ਐਂ ਕਰੋ ਗੈਰੀ ਵਾਲੇ ਨੂੰ ਛੱਡ ਦੋ, ਦੂਜੇ ਵਾਲਾ ਲੈ ਲਓ, ਬਰਾਬਰ ਲਾ ਦੇਣੇ।
ਤੁਹਾਨੂੰ ਮਲਾਲਾ ਇਹ ਚੀਜ਼ ਦਾ ਵੀ ਸਾਨੂੰ ਦੂਜੇ ਨੰਬਰ ਤੇ ਨਹੀਂ ਕੱਢਿਆ ਇਹਨਾਂ ਨੇ, ਵੀ ਸਾਨੂੰ 8ਵੇਂ ਤੇ ਮਾਰਿਆ।
ਇਹਨਾਂ ਨੇ ਤਾਂ ਮਾਰਿਆ ਵੀ ਘੋੜਾ ਮਾਰਕੀਟ 'ਚ ਇਹੀ ਚੱਲ ਰਿਹਾ, ਬਲੱਡ ਲਾਈਨ 'ਚੋਂ ਵੀ ਸ਼ੋਅ ਵੀ ਜਿੱਤ ਰਿਹਾ, ਤੇ ਦੂਸਰੀ ਗੱਲ ਸ਼ੋਅ ਐਨੀਮਲ ਵੀ ਆ, ਘੋੜੀਆਂ ਵੀ ਇਸੇ ਨੂੰ ਪੈ ਰਹੀਆਂ ਨੇ, ਤੇ ਵੀ ਇਹਨੂੰ ਜਦ ਆਪਾਂ ਥੱਲੇ ਮਾਰਾਂਗੇ ਕੱਟ ਕੇ ਤੇ ਲੋਕਾਂ ਨੂੰ ਹੋਣਾ ਵੀ ਇਹਦਾ ਘੋੜਾ ਮਾੜਾ, ਲੋਕ ਘੋੜੀਆਂ ਭਰਾਉਣੋਂ ਹਟ ਜਾਣਗੇ। ਆਹ ਵਿਚਲੀ ਗੱਲ, ਇਸ ਕਰਕੇ ਸਾਡਾ ਘੋੜਾ ਇਹਨਾਂ ਨੇ ਥੱਲੇ ਸੁੱਟਿਆ।
ਹੁਣ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਓਗੇ ਜੇ ਉੱਥੇ
ਹੁਣ ਇਹਨਾਂ ਨੇ ਜਿਹੜਾ ਘੋੜਾ ਸੀ ਨਾਂ ਨਹੀਂ ਲੈਂਦੇ ਉਸ ਘੋੜੇ, ਜਿਹੜਾ ਤੀਜੇ ਨੰਬਰ ਤੇ ਖਾਨੀ ਘੋੜਾ ਕੱਢਿਆ ਤੀਜੇ ਚੌਥੇ ਤੇ, ਅਸੀਂ ਚੈਲੰਜ ਕਰਕੇ ਕਰਦੇ ਆਂ ਵੀ ਉਹਨੂੰ ਮਾਰਕੀਟ 'ਚ ਖੜਾ ਕੇ 5 ਲੱਖ ਦਾ ਵੇਚ ਕੇ ਦਿਖਾ ਦੇ, ਕਿਉਂਕਿ ਗੋਲਡਨ ਰੌਕ ਦਾ ਸੀ।
ਅਸੀਂ ਤਾਂ ਹਜੇ ਬਹੁਤ ਕੁਝ, ਜਿਹੜੇ ਬੰਦੇ ਬਾਈ ਜੀ ਤੁਸੀਂ ਮੈਨੂੰ ਸਵਾਲ ਕਰੀ ਜਾਂਦੇ ਆ, ਹੁਣ ਐਦੂ ਵੱਡਾ ਮੈਂ ਤੁਹਾਨੂੰ ਕੀ ਜਵਾਬ ਦੇ ਦੂੰਗਾ ਵੀ ਜਾ ਕੇ ਪੁੱਛ ਲਓ। 7 ਘੋੜਿਆਂ 'ਚ ਇੱਕ ਘੋੜਾ ਸਿੰਗਲ ਟੈਸਟੀਕਲ ਸੀ, ਜਿਹੜਾ ਕਿ ਵੱਡੇ ਘੋੜਿਆਂ 'ਚ ਪੈ ਹੀ ਨਹੀਂ ਸਕਦਾ, ਉਹ ਕਿਵੇਂ ਜਿੱਤ ਗਿਆ ਫਿਰ? ਸਿੰਗਲ ਟੈਸਟੀਕਲ ਤਾਂ ਪੈ ਨਹੀਂ ਨਾ ਸਕਦਾ, ਡਿਸਕੁਆਲੀਫਾਈ ਆ, ਬਿਟ ਆਊਟ ਨਹੀਂ ਪੈ ਸਕਦਾ ਜਿਹਦਾ ਜਵਾੜਾ ਵਿੰਗਾ। ਪੰਜਾਬ ਸ਼ਿੰਗਾਰ ਦੇ ਦੰਦ ਜਗਰਾਵਾਂ ਜਿੱਥੇ ਕਹਿਣਾ ਨਾ 100 ਵਾਰ ਚੈੱਕ ਕਰੇ ਐ ਵੀ ਕੱਢ ਦਈਏ ਘੋੜਾ, ਕੱਢ ਦਈਏ ਘੋੜਾ, ਫਿਰ ਮੁੜ ਕੇ ਹੋ ਗਿਆ ਜਗਰਾਵਾਂ ਵਾਲਾ ਸ਼ੋਅ, ਛੱਤਰ ਵੀ ਤਾਂ ਮਾਰੇ ਉਹਨਾਂ ਦੇ। ਠੀਕ ਆ, ਆ ਮੋਗੇ ਵਾਲਿਆਂ ਨੇ ਮਿੱਟੀ ਪਲੀਤ ਕਰਾਈ ਆ ਨਾ, ਉਹ ਲੋਕਾਂ ਨੇ ਤਾਂ ਜਿਹੜੀ ਕਰੀ ਆ ਕਰੀ ਆ। ਪਹਿਲਾਂ ਮੇਰੇ ਨਾਲ ਉਹ ਕਿਸਾਨ ਖੜੇ ਆ ਜਿਨ੍ਹਾਂ ਦੇ ਘਰੇ ਘੋੜੀਆਂ ਖੜੀਆਂ। ਹੁਣ ਇੱਕ 70 ਸਾਲਾਂ ਤੋਂ ਬਜ਼ੁਰਗ ਬਾਪੂ ਘੋੜੀਆਂ ਰੱਖਦਾ, ਉਹਦੀ ਨਹੀਂ ਹੈਸੀਅਤ ਹੈਗੀ 4 ਕਿੱਲਿਆਂ ਵਾਲਾ ਉਹ। ਹੁਣ ਜੇ ਉਹਦੇ ਘਰੇ 2 ਘੋੜੀਆਂ ਖੜੀਆਂ ਨੇ 60 ਸਾਲਾਂ ਤੋਂ, ਇਹਦਾ ਮਤਲਬ ਉਹਨੂੰ ਗਿਆਨ ਤਾਂ ਹੈ ਨਾ। ਇਹ ਮੰਨਦੇ ਨਹੀਂ ਘੋੜੀਆਂ ਵਾਲਾ ਉਹਨੂੰ।
ਬਾਬਾ ਜੀ ਉਦੋਂ ਹੋਇਆ ਕੀ ਸੀ ਅਸਲ 'ਚ? ਅਸੀਂ ਵੀ ਵੀਡੀਓ ਦੇਖੀ ਨੇ, ਲੋਕ ਹਾਈਪਰ ਹੋ ਗਏ ਇੱਕਦਮ, ਜੱਫੇ ਲੱਗਣ ਵਾਲੇ ਹੋ ਗਏ, ਤੁਸੀਂ ਮੈਦਾਨ 'ਚ ਆ ਗਏ।
ਜੇ ਤਾਂ ਆਪਾਂ ਇਹ ਕਹੇ ਜੱਫੇ ਜੁੱਫਾ ਤਾਂ ਅਸੀਂ ਲਾਏ ਹੀ ਨਹੀਂ ਕਿਸੇ ਨਾਲ।
ਨਹੀਂ, ਹਾਲਾਤ ਬਣ ਗਏ ਸੀ।
ਹਾਲਾਤ ਇਹ ਸੀਗੇ, ਜੇ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ 5% ਪਬਲਿਕ ਉਲਟ ਹੁੰਦੀ ਹਨਾ, ਤੇ 90% 95% ਸਾਡੇ ਨਾਲ ਹੁੰਦੀ, ਫਿਰ ਵੀ ਲੜਾਈ ਪੈਂਦੀ। 100% ਹੀ ਸਾਡੇ ਨਾਲ ਪਬਲਿਕ ਸੀ, ਸਾਰੀ ਪਬਲਿਕ।
ਸਾਰੇ ਕਹਿੰਦੇ ਸੀ ਬਾਬਾ ਜੀ ਨਾਲ ਧੱਕਾ ਹੋਇਆ।
ਹਾਂ, ਉਹ ਕਿਉਂਕਿ ਇੱਕ ਗੈਰੀ ਦਾ ਬੰਦਾ ਇੰਡੀਅਨ ਡਿਸਕਵਰੀ ਦਾ, ਉਹਨਾਂ ਦਾ ਆ ਪ੍ਰਦੀਪ, ਉਹ ਗੈਰੀ ਦਾ ਬੰਦਾ, ਉਹ ਖੁਦ ਮੈਕ ਦੇ ਵਿੱਚ ਲਾਈਵ 'ਚ ਇਹ ਗੱਲਾਂ ਕਹੀ ਜਾਂਦਾ ਵੀ ਫਾਈਨਲ 'ਚ ਦੇਖੋ ਪੰਜਾਬ ਸ਼ਿੰਗਾਰ ਟਰੈਕਟਰ ਲੈ ਜਾਂਦਾ ਜਾਂ ਸਾਹਬਾਜ ਲੈ ਜਾਂਦਾ। ਸਾਰੀ ਦੁਨੀਆ ਨੂੰ, ਮੈਨੂੰ ਖੁਦ ਨੂੰ ਆਏ ਸੀ, ਠੀਕ ਆ। ਪਰ ਇਹਨਾਂ ਨੇ ਜਦੋਂ ਘੋੜਾ ਐਂਟਰ ਹੋਇਆ, ਲੋਕਾਂ ਨੇ ਕੂਕਾਂ ਚੱਕਤੀਆਂ, ਕਿਉਂਕਿ ਇੱਥੋਂ ਅਸੀਂ ਦੇਖੋ ਜੇ ਕੋਈ ਕਿਸੇ ਨੂੰ ਭੁਲੇਖਾ, ਬਾਬਾ ਸ੍ਰੀ ਚੰਦਰ ਜੀ ਦਾ ਸਰੂਪ ਆ ਸਾਹਮਣੇ, ਮੈਂ ਗੁਰੂ ਨਾਨਕ ਸਾਹਿਬ ਦੇ ਵੱਡੇ ਫਰਜ਼ੰਦ ਨੇ ਹੱਥ ਕਰਕੇ ਕਹਿਣਾ, ਇੱਥੋਂ ਅਸੀਂ 2 ਨੌਕਰ, 3 ਨੌਕਰ ਤੇ 2 ਇੱਕ ਇੰਦਾ ਤੇ ਕਾਕਾ ਮੈਂ ਉਹਦੇ ਭਾਈ ਲੈ ਕੇ ਗਿਆ, ਇੱਕ ਸਿੰਗਲ ਬੰਦਾ ਨਾਲ ਨਹੀਂ ਗਿਆ, ਮੇਰੇ ਗਨਮੈਨ ਵੀ ਨਹੀਂ ਗਿਆ। ਮੈਂ ਕਿਹਾ ਇਹਨਾਂ ਨੂੰ ਭੁਲੇਖਾ ਹੋ ਜਾਊਗਾ ਵੀ ਬਾਬਾ ਕੋਈ ਬੰਦੇ ਲੈ ਆਇਆ ਨਾਲ, ਬਦਮਾਸ਼ ਲੈ ਆਇਆ, ਇਹ ਕਰ ਕੋਈ ਕੁਛ ਨਹੀਂ ਲੈ ਕੇ ਗਿਆ। ਦੁਨੀਆ ਸੀ ਜਿਹੜੀ ਆਲੇ ਦੁਆਲੇ ਪਬਲਿਕ ਘੋੜਿਆਂ ਵਾਲੀ, ਉਹੀ ਮੇਰੇ ਨਾਲ ਖੜੀ ਆ। ਮੀਡੀਆ ਤੇ ਤਾਂ ਉਸ ਤੋਂ ਬਾਅਦ ਗੱਲ ਚੱਲੀ ਆ।
ਬਾਬਾ ਇਹ ਗਰੁੱਪਿਜ਼ਮ ਕਿਉਂ ਆ ਇੰਨਾ ਇੱਥੇ?
ਗਰੁੱਪਿਜ਼ਮ ਘੋੜੀਆਂ ਵੇਚਣ ਕਰਕੇ, ਵੀ ਸਾਤੋਂ ਘੋੜੀਆਂ ਖਰੀਦਣ, ਸਾਤੋਂ ਘੋੜੀਆਂ ਭਰਾਉਣ।
ਇੱਥੇ ਵੀ ਗਰੁੱਪ ਬਣੇ ਹੋਏ ਨੇ ਇਹ ਚੀਜ਼ਾਂ ਦੇ?
ਇਹ 'ਚ ਤਾਂ ਸਭ ਤੋਂ ਵੱਡੇ ਗਰੁੱਪ ਨੇ ਘੋੜਿਆਂ 'ਚ। 3 ਗਰੁੱਪ ਨੇ ਇਹ 'ਚ ਬਹੁਤ ਬੜੇ।
ਕਿਹੜੇ ਕਿਹੜੇ?
ਹੁਣ ਮੈਂ ਨਾ ਕਿ ਇੱਕ ਸਨੀ ਜਿੰਨੇ ਸ਼ੋਅ ਹੁੰਦੇ ਨੇ ਉਹ ਗਰੁੱਪ ਨੇ।
ਫਿਰ ਜਿਹਦਾ ਸ਼ੋਅ ਹੁੰਦਾ ਸਿਰਫ ਉਹਨਾਂ ਦੇ ਨਾਲ ਰਿਲੇਟਡ
ਨਾ ਨਾ ਜੀ, ਇਹੀ ਤਾਂ ਬੜੀ ਗੱਲ ਆ। ਹੁਣ ਸਾਡਾ ਸ਼ੋਅ ਆ 6, 7, 8 ਮਾਰਚ ਦਾ, ਇਸ ਗੱਲ ਤੋਂ ਬਾਅਦ ਆਪਾਂ ਕਲੋਜ਼ ਕਰ ਦਾਂਗੇ ਗੱਲ। ਸਾਡੇ ਟਰੈਕਟਰ ਆ ਜੀ ਪਹਿਲਾਂ ਨਾ ਮੈਸੀ ਮੂਸੀ ਨਹੀਂ ਸੀ ਰੱਖਣਾ, ਜਾਂ ਜੌਂਡੀਅਰ ਰੱਖਾਂਗੇ ਨਾ 911 ਰੱਖਾਂਗੇ, ਬੰਬ ਕੱਢ ਕੇ ਜਿਹੜੀ ਟਰੈਕਟਰ ਉੱਪਰ ਹੀ ਹੋਊਗਾ।
ਕਿੰਨੇ ਤਰੀਕ ਦਾ ਭੋਗੀ ਆ?
6, 7, 8 ਮਾਰਚ ਦੇ। 6 ਰਿੰਗ ਨੇ ਮਾਰਵਾੜੀ ਦੇ, 2 ਬੁਲਟ ਨੇ, 4 ਮੋਟਰਸਾਈਕਲ ਨੇ, 100 ਦੇ ਕਰੀਬ ਫਰਿੱਜ ਐਲਈਡੀਆਂ ਨੇ। ਰਿਸਪੈਕਟਡ ਸ਼ਖਸੀਅਤਾਂ ਨੂੰ ਜੱਜ ਲਾਵਾਂਗੇ, ਜਿਵੇਂ ਜੌਲ ਸਾਹਿਬ ਹੋ ਗਏ, ਰਿਸਪੈਕਟਡ ਸਿਧਾਰਥ ਜੀ ਹੋ ਗਏ, ਗਜਿੰਦਰਪਾਲ ਪਸਾਨਾ ਹੋ ਗਏ, ਸਵੈ ਸਿੰਘ ਹੋ ਗਏ।
ਹੂੰ ਹੂੰ
ਹੁਣ ਜਿੰਨੇ ਜੱਜਾਂ ਦਾ ਮੈਂ ਨਾਂ ਲਿਆ, ਇਹ ਮੈਨੂੰ ਕਦੇ ਨਹੀਂ ਮਿਲੇ, ਪਰ ਇਹਨਾਂ ਨੇ 20-20 ਘੋੜੇ ਤੇ ਦਿੱਤੇ ਆ ਦੁਨੀਆ ਨੂੰ।
ਹੂੰ ਅੱਛਾ। ਹੂੰ
ਇਹਨਾਂ ਨੇ ਇਹ ਨੇ ਜੱਜ, ਜਿਹਨਾਂ ਨੂੰ ਜੱਜ ਕਹਿੰਦੇ ਨੇ, ਇਹਨਾਂ ਨੂੰ ਖੜਾ ਕੇ ਜੱਜਿੰਗ ਲਈ ਸਾਹਮਣੇ ਕੁਰਾਨ, ਗੀਤਾ, ਬਾਈਬਲ ਤੇ ਉਹ ਰੱਖ ਦੇਣੀ ਆ।
ਹੂੰ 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 ਹੂੰ
ਤੇ ਗੈਰੀ ਨੂੰ ਚੈਲੰਜ ਕਰਦੇ ਆ, ਸ਼ਾਹਬਾਜ਼ ਹੁਣ ਪੈ ਨਹੀਂ ਨਾ ਸਕਦਾ ਸਾਡੇ ਸ਼ੋਅ 'ਚ, ਕਿਉਂਕਿ ਸ਼ਾਹਬਾਜ਼ ਜਿੱਤ ਗਿਆ।
ਹੂੰ ਹੂੰ ਹੂੰ
ਅਸੀਂ ਚੈਲੰਜ ਕਰਦੇ ਹਾਂ, ਕਾਨੂੰਨ ਹੀ ਤੋੜ ਦੇਣਾ, ਸ਼ਾਹਬਾਜ਼ ਦੁਬਾਰਾ ਪਾ ਲਈ।
ਜੇ ਜਿੱਤ ਗਿਆ ਦੁਬਾਰੇ?
ਜੇ ਜਿੱਤੂਗਾ ਲੈ ਜੂਗਾ ਟਰੈਕਟਰ, ਦੁਬਾਰਾ ਪਾ ਲਈ, ਸਾਰੇ ਹੀ ਪਾ ਲਈ।
ਹੂੰ ਤੁਸੀਂ
ਜੱਜਮੈਂਟ ਸਹੀ
ਚਲ ਐ ਕਰੋ,
ਆਪਦਾ ਘੋੜਾ ਕਰ ਸਕਦੇ ਹੋ ਉੱਥੇ ਐਂਟਰ?
ਆਪਦਾ ਨਹੀਂ ਪਾਉਂਦੇ,
ਅਸੀਂ ਪੰਜਾਬ ਸ਼ਿੰਗਾਰ ਨਹੀਂ ਲੈ ਕੇ ਆਉਂਦੇ।
ਆਪਦਾ ਨਹੀਂ ਪਾ ਸਕਦੇ। ਹੂੰ
ਹੁਣ ਹੋਰ ਸੁਣ ਲਓ ਜੱਜਿੰਗ ਦੀ,
ਉਹ ਵੀ ਕਰ ਲਓ ਆ ਲੱਗੂ ਆਪ ਜਿੱਤਿਆ ਲਿਆ।
ਹੂੰ
ਜਿਹੜੀ ਜੱਜਿੰਗ ਅਸੀਂ ਆਪਦਾ ਕੋਈ ਜਾਨਵਰ ਨਹੀਂ ਪਾਉਂਦੇ, ਜਿਹੜੀ ਜੱਜਿੰਗ ਹੋਊਗੀ ਮਹਾਰਾਜ ਦੇ ਮੂਹਰੇ ਹੋਊਗੀ, ਤੇ ਜਿਹੜੇ ਨੰਬਰ ਲੱਗਣਗੇ ਸਕਰੀਨਾਂ ਤੇ ਲੱਗਣਗੇ, ਤਾਂ ਕਿ ਲੋਕ ਨਾਲ ਦੇਖਣ ਵੀ ਜੇ ਸ਼ਾਹਬਾਜ਼ ਦਾ ਨੰਬਰ ਕੱਟਿਆ ਤਾਂ ਕਿਹੜੀ ਚੀਜ਼ ਚੋਂ ਕੱਟਿਆ।
ਹੂੰ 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 ਹੂੰ
ਅਸੀਂ ਦੱਸਾਂਗੇ ਪੈਰਟ ਨੋਜ਼ ਚੋਂ ਨੰਬਰ ਕੱਟਦਾ, ਇੰਨਾ ਲੰਮਾ ਮੂੰਹ ਆ, ਇੱਧਰ ਸੈਮ ਤੇ ਖੜ ਜਾਓ, ਇੱਥੋਂ ਪੈਰਟ ਨੋਜ਼ ਆਏ ਆਉਂਦਾ, ਜਿਹੜਾ ਕਿ ਮਾਰਵਾੜੀ 'ਚ ਸਭ ਤੋਂ ਗਲਤ ਮੰਨਿਆ ਜਾਂਦਾ।
ਹੂੰ ਹੂੰ ਹੂੰ
ਮੱਥਾ ਉੱਚਾ, ਅੱਖਾਂ ਨਾਲ,
ਮੈਂ ਸਾਨੇ ਪਾ ਲਿਓ, ਸੋਚ ਪਤਾ
ਹੂੰ
ਅੱਖਾਂ ਅੰਦਰ ਨੇ, ਮੈਸਾਨੇ ਪਾ ਲਿਓ।
ਲੱਗ ਜੂ ਜੀ ਉਹਨੂੰ।
ਹੂੰ
ਫੇਰ ਚੰਡੀਗੜ੍ਹ ਪਾਇਆ ਸੀ ਨਾ ਸਰਕਾਰੀ ਸ਼ੋਅ 'ਚ, ਫਿਰ ਕੀ ਬਣਿਆ? ਜਿੱਤ ਕੇ ਤਾਂ ਅਸੀਂ ਆਏ ਨਾ ਫਸਟ, ਫਸਟ ਤਾਂ ਅਸੀਂ ਆਏ ਆ।
ਹੂੰ ਹੂੰ
ਇਹ ਚੌਥੇ ਵਾਲਾ ਫੜ ਲੈਂਦੇ, ਫਿਰ ਫੜਨਾ ਬਹੁਤ ਔਖਾ ਲੱਗਦਾ ਜੀ ਇਦਾਂ। ਆਹ ਗੋਲਡਨ ਖਲੀਫਾ ਜਿੱਥੇ ਸ਼ਾਹਬਾਜ਼ ਨੇ ਹਰਾਇਆ,
ਇਹ ਵੀ ਲੜੇ ਆ, ਅਸੀਂ ਤਾਂ ਲੜੇ ਵੀ ਨਹੀਂ, ਇਹ ਲੜ ਕੇ ਆਏ ਨੇ।
ਹੂੰ ਹੂੰ ਹੂੰ
ਇੱਥੇ ਗੋਲਡਨ ਖਲੀਫਾ ਸੱਤਵੇਂ ਤੇ ਲਾਤਾ ਇਹਨਾਂ ਨੇ, 7-1 ਪੂਰੇ। ਗੋਲਡਨ ਖਲੀਫਾ ਵੀ ਅੱਜ ਪਹਿਲੇ ਚਾਰ ਵਾਲਾ ਘੋੜਾ ਹੈ।
ਹੂੰ
ਇਹਨਾਂ ਨੇ ਕਿਹਾ ਵੀ ਇਹ ਪਤਾ ਕੀ ਹੈ ਜੀ, ਇਹ ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਮੈਂ ਕਹਿਣਾ ਵੀ ਜੇ ਮੈਂ ਗੈਰੀ ਦਾ ਦੁਸ਼ਮਣ ਹੋਵਾਂ,
ਹੂੰ
ਸਟਾਰ ਵੀ ਬਾਹਰ ਕੱਢ
ਸਣੀ ਦਾ ਦੁਸ਼ਮਣ ਹੋਵਾਂ, ਸਣੀ ਮੇਰੇ ਕੋਲੇ ਬਹਿ ਗਿਆ, ਕਹਿੰਦਾ ਮੈਂ ਕਿਵੇਂ ਯਕੀਨ ਕਰਾਂ ਤੁਸੀਂ ਤਾਂ ਦੁਸ਼ਮਣਾਂ ਦੇ ਬੰਦੇ ਹੋ।
ਹੂੰ ਅੱਛਾ, ਉੱਥੇ ਸ਼ੋਅ ਦੇ ਵਿੱਚ?
ਮੈंने ਇਹ ਪਾਣੀ ਚੱਕ ਲਿਆ ਸ਼ੋਅ ਦੇ ਵਿੱਚ, ਮੈंने ਇਹ ਪਾਣੀ ਚੱਕ ਲਿਆ, ਐ ਚੂਰੀ ਭਰ ਲਈ।
ਅੱਛਾ। ਹੂੰ ਹੂੰ
ਮੈਂ ਖਵਾਜੇ ਪੀਰ ਦੀ ਸਹੁੰ ਖਾ ਕੇ ਕਹਿੰਦਾ ਮੇਰਾ ਕੋਈ ਦੁਸ਼ਮਣ ਨਹੀਂ, ਕੋਈ ਦੋਸਤ ਨਹੀਂ, ਮੇਰੇ ਜਿਹੜਾ ਮੈਨੂੰ ਪਿਆਰ ਕਰਦਾ ਸਾਰੀ ਮੇਰੇ ਦੋਸਤ ਆ। ਤੁਸੀਂ ਵੀ ਸ਼ੋਅ 'ਚ ਆਓ, ਕਾਰਡ ਵੀ ਦੇ ਕੇ ਆਏ ਆ।
ਹੂੰ ਹੂੰ
ਇਹਨਾਂ ਨੇ ਦਿਲਾਂ 'ਚੋਂ ਇਹ ਗੱਲ ਨਹੀਂ ਜਾਂਦੀ ਵੀ ਇਹ ਤਾਰੀ ਦਾੜੀ ਹੈ ਉਸੇ ਗਰੁੱਪ ਦਾ।
ਹੂੰ
ਹਾਲਾਂਕਿ ਉਹਨਾਂ ਨਾਲ ਮੇਰਾ ਪਿਆਰ ਹੈ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ, ਪਰ ਮੈਂ ਗੈਰੀ ਦਾ, ਜੇ ਮੇਰੇ ਗੈਰੀ ਨਾਲ ਲਾਗ ਡਾਟ ਹੁੰਦੀ ਤਾਂ ਗੈਰੀ ਤਾਂ ਸਾਡੇ ਮੈਕ ਫੜ ਫੜ ਕੇ ਬੋਲ ਕੇ ਗਿਆ ਸ਼ੋਅ 'ਚ ਵੀ ਏਦੂ ਵਧੀਆ ਦੁਨੀਆ ਦੇ ਬੰਦੇ ਹੀ ਨਹੀਂ ਵੇਖੇ ਮੈਂ।
ਹੂੰ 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 ਹੂੰ
ਜੇ ਹੁਣ ਗੈਰੀ ਇਸ ਗੱਲ ਤੇ ਮੈਨੂੰ ਗੈਰੀ ਦੀ ਕੋਈ, ਮੈਂ ਹਾਰ ਕੇ ਆਇਆ, ਮੈਨੂੰ ਕੋਈ ਗੱਲ ਹਰਟ ਨਹੀਂ ਹੋਈ, ਮੈਨੂੰ ਉਹ ਹਰਟ ਨਹੀਂ ਹੋਈ ਗੈਰੀ ਨਾਲ, ਮੇਰੀ ਗੱਲ ਨਹੀਂ ਹੋਈ, ਕਰ ਲਾਂਗੇ।
ਹੂੰ ਉਹ ਤੋਂ ਬਾਅਦ ਗੱਲ ਹੋਈ ਤੁਹਾਡੀ ਗੈਰੀ ਨਾਲ? ਹੂੰ ਹੂੰ
ਮੈਨੂੰ ਹਰਟ ਰਾਤ ਮੇਰਾ ਕਾਲਜਾ ਪਾਟ ਗਿਆ ਜਦੋਂ ਗੈਰੀ ਨੇ ਇਹ ਗੱਲ ਕਹੀ ਵੀ ਪੰਜਾਬ ਸ਼ਿੰਗਾਰ ਦਾ ਕੰਨਾਂ ਚੋਂ ਨੰਬਰ ਕੱਟਿਆ।
ਹੂੰ
ਤੁਸੀਂ ਕਹਿੰਦੇ ਪੰਜਾਬ ਸ਼ਿੰਗਾਰ ਦਾ ਹੂਟਿੰਗ ਦਾ ਨੰਬਰ ਕੱਟ ਲੇ, ਡਿਸਕੁਆਲੀਫਾਈ ਕਰਤਾ, ਮੈਂ ਸਮਝ ਲੈਂਦਾ।
ਹੂੰ ਹੂੰ
ਗੈਰੀ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ। ਦੂਜੇ ਨੰਬਰ ਵਾਲਾ ਕਾਠਿਆਵਾੜੀ ਕਰਨ,
ਤੀਜੇ ਵਾਰ ਗੋਲਡਨ ਰੌਕ।
ਤੀਜੇ ਲੋਕ ਗੋਲਡਨ ਰੌਕ ਵਾਲਾ। ਕੀ ਪੰਜਾਬ ਸ਼ਿੰਗਾਰ ਦੇ ਕੰਨਾਂ 'ਚੋਂ ਜੇ ਇੱਕ ਨੰਬਰ ਵੀ ਪੰਜਾਬ ਸ਼ਿੰਗਾਰ ਦਾ ਕੱਟ ਜੇ, ਓਏ ਇਸੇ ਕੰਨਾਂ ਤੇ ਤਾਂ ਗਰਦਨ ਦੇ ਫੈਨ ਨੇ ਦੁਨੀਆ।
ਹੂੰ ਹੂੰ ਤੁਸੀਂ ਇਹ ਕਮੀ ਹੂੰ ਹੂੰ ਹੂੰ
ਚਲੋ ਇੱਕ ਨੰਬਰ ਕੱਟ ਗਿਆ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ ਇਹਨਾਂ ਨੇ, ਵੀ ਪੰਜਾਬ ਸ਼ਿੰਗਾਰ ਦੀ ਸੇਵਾ ਵੱਧ ਕਰਤੀ, ਹੋ ਜਾਂਦਾ।
ਹੂੰ ਹੂੰ
ਇੱਕ ਨੰਬਰ ਕੱਟ ਗਿਆ ਤਾਂ ਦੂਜੇ ਤੇ ਆ ਜਾਂਦਾ।
ਹੂੰ
ਇੱਕ ਤਾਂ ਫਿਰ ਉਹਦਾ ਵੀ ਕੱਟ ਰਿਹਾ ਨਾ ਪੈਟਰਨ ਉਹ ਚੋਂ।
ਹੂੰ
ਚਲੋ ਇੱਕ ਇਹਦਾ ਭਾਰੇ ਦਾ ਕੱਟ ਲਿਆ, ਇੱਕ ਉਹਦਾ ਪੈਟਰਨ ਦਾ ਕੱਟ ਲਿਆ।
ਹੂੰ
ਕਹਿੰਦੇ ਵੀਡੀਓ ਕੱਢ ਜਿਹੜੀ ਉਹ ਪਠਾਨ ਦੇ ਮੂਹਰੇ ਲਾਇਆ। ਹੁਣ ਤੁਸੀਂ ਵੀਰੇ ਉਹ ਤਾਂ ਹੈ ਨਹੀਂ, ਘੋੜਾ ਜਦੋਂ ਲਿੱਦ ਕਰਦਾ ਨਾ, ਲਿੱਦ ਕਰਨ ਲੱਗਿਆ ਘੋੜਾ ਪਿਛਲੀਆਂ ਜਿਹੜੀਆਂ ਲੱਤਾਂ ਨੇ ਉਹ ਬੈਂਡ ਪਾ ਲੈਂਦਾ, ਠੀਕ ਆ।
ਹੂੰ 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 ਅੱਛਾ।
ਜਦੋਂ ਪਰਫਾਰਮ ਕਰਦਾ ਘੋੜਾ। ਇਹਨਾਂ ਨੇ ਸੈਕੰਡ ਪਠਾਨ ਦੇ ਮੂਹਰੇ ਘੋੜਾ ਲਿਆਂਦਾ, ਤਾਂ ਤੁਸੀਂ ਧਿਆਨ ਨਾਲ, ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਘੋੜੇ ਨੇ ਪਿਛਲੀਆਂ ਲੱਤਾਂ ਹੀ ਜੇ ਜਾਨ ਹੀ ਨਹੀਂ ਹੁੰਦੀ, ਜਿਵੇਂ ਪਿਛਲੀਆਂ ਲੱਤਾਂ ਹੀ ਨਹੀਂ ਚੱਕੀਆਂ।
ਅੱਛਾ।
ਠੀਕ ਆ, ਪਰਫਾਰਮ ਹੀ ਨਹੀਂ ਕਰਿਆ। ਉਹ ਤਾਂ ਜਿਵੇਂ ਪਹਿਲਾਂ ਹੀ ਤੈਅ ਸੀ, ਜਿਵੇਂ ਘੋੜਾ ਲਿੱਦ ਕਰਦਾ ਹੁੰਦਾ ਖੜਾ, ਘੋੜਾ ਤੇ ਸਾਰੇ ਚੰਗੇ ਆ, ਪਰ ਪੰਜਾਬ ਸ਼ਿੰਗਾਰ ਨੇ ਲੋੜ ਤੋਂ ਜ਼ਿਆਦਾ ਪਰਫਾਰਮ ਕਰਿਆ।
ਅੱਛਾ।
ਇਹ ਤਾਂ ਬਾਹਰੋਂ ਚੀਕਾਂ ਪਾਉਣਾ ਆਉਂਦਾ ਸੀ, ਹਾਂ, ਪੂੰਛ ਇਹਦੀ ਐ ਰਹੀ ਆ, ਕੰਨ ਇਹਦੇ ਐ ਰਹੇ ਨੇ, ਅੱਗ ਦੀ ਨਾਲੇ ਬਣਿਆ ਰਿਹਾ ਐਟੀਟਿਊਡ ਚ।
ਫਿਰ ਵੀ 8ਵੇਂ ਨੰਬਰ ਤੇ।
ਯਾਰ ਤੁਸੀਂ ਅੱਖਾਂ ਤਾਂ ਨਹੀਂ ਤੁਹਾਡੀਆਂ ਫੁੱਟੀਆਂ, ਘੋੜੇ ਦੇਖਦੇ ਆ ਸਾਹਮਣੇ। ਚਲੋ ਇੱਕ ਨੰਬਰ ਕੱਟ ਗਿਆ ਕਹਿਤਾ ਘੋੜਾ, ਪਰ ਫਿਰ ਦੂਜੇ ਤੇ ਆ ਜਾਂਦਾ। ਇੱਕ ਤਾਂ ਅਸੀਂ ਦੱਸੀ ਜਾਂਦੇ ਵੀ ਪੰਜਾਬ ਸਿੰਘ ਸਾਹਿਬ ਅੱਜ ਦਾ ਮੱਥਾ ਅੱਖਾਂ ਨਾਲੋਂ ਉੱਚਾ ਹੈ ਤੇ ਪੈਰ ਨੋਜ ਹੈ ਤੇ ਪਛਾੜਾ ਅਗਾੜੇ ਨਾਲੋਂ ਮਾੜਾ ਹੈ, ਤੇ ਉਹਨਾਂ ਨੇ ਪੰਜਾਬ ਸ਼ਿੰਗਾਰ ਦੇ ਜੇ ਤੁਸੀਂ ਏਦਾਂ ਮੱਥ ਕੇ ਸਾਡਾ ਨੁਕਸਾਨ ਕਰੋਗੇ, ਫਿਰ ਤਾਂ ਅਸੀਂ ਚੈਲੰਜ ਕਰਦੇ ਆ। ਮੈਂ ਪੰਜਾਬ ਸ਼ਿੰਗਾਰ ਵੀ ਨਹੀਂ ਲਿਆਉਂਦਾ, ਮੈਂ ਉਹ ਤੋਂ ਬਿਨਾਂ ਇੱਕ ਘੋੜਾ ਹੋਰ ਲਿਆਉਂਗਾ, ਸਰਕਾਰੀ ਸ਼ੋਅ ਰੱਖ ਲਓ। ਗੈਰੀ ਨੂੰ ਚੈਲੰਜ ਆ, ਤੇਰੇ ਵੀ ਸਾਰੇ, ਪੂਰੇ ਇੰਡੀਆ ਦੇ ਵੀ ਸਾਰੇ ਲੈ ਆਇਓ, ਮੈਂ ਇੱਕੇ ਲਿਆਉਂਗਾ।
ਬਾਬਾ ਜੀ ਦਿਲ ਦੁਖਿਆ?
ਜਿੱਤ ਕੇ ਲੈ ਜਾਓ। ਦਿਲ ਤਾਂ ਦੁਖਣਾ ਹੀ ਆ ਜੀ, ਦਿਲ ਕਿਹਦਾ ਨਾ ਦੁਖੇ ਜਦ ਐ ਉਂਗਲਾਂ 'ਚ ਬਦਾਮ ਸ਼ਹਿਦ ਖਵਾਏ ਹੋਣ। ਤੇ ਸੇਵਾ 29 ਘੰਟਿਆਂ ਬਾਅਦ ਘੋੜਾ ਖੁੱਲਿਆ ਜੀ, ਖਰਖਰਾ ਮਾਰਨ ਲੱਗਿਆ ਨਾ। 8 ਬੰਦੇ ਸੀਗੇ ਦਿਹਾੜੀ ਤੇ, ਹਜ਼ਾਰ ਹਜ਼ਾਰ ਰੁਪਏ ਦਿਹਾੜੀ ਤੇ, ਦੋ ਲੱਗਦੇ ਸੀ, ਦੋ ਅੜ ਗਏ, ਦੋ ਲੱਗਦੇ, 29 ਘੰਟੇ ਲਗਾਤਾਰ ਚੱਲਿਆ। ਉਹ ਵੀ ਤਰਸ ਆ ਗਿਆ ਘੋੜੇ ਤੇ। ਮੈਂ ਕਿਹਾ ਯਾਰ ਲਿਬੜਦਾ ਲਿਬੜਦੇ ਖੋਲੋ ਕਰੇ ਪੰਜਾਬ ਪੁੱਤ, ਮੈਂ ਕਿਹਾ ਲਿਬੜੀ ਨਾ ਯਾਰ। ਘੋੜਾ ਨਹੀਂ ਬੈਠਿਆ ਜੀ 5 ਦਿਨ, ਆ ਕੇ ਘੋੜਾ ਬੈਠਿਆ।
ਅੱਛਾ।
ਜਿਹੜੇ ਕਹਿੰਦੇ ਘੋੜਾ ਬਹਿੰਦਾ ਨਹੀਂ, ਘੋੜੇ ਸਾਰੇ ਬਹਿੰਦੇ ਹੁੰਦੇ। ਘੋੜੇ ਜਦੋਂ ਰਾਤ ਹੁੰਦੀ ਆ ਸਕੂਨ ਮਿਲਦਾ, ਸਾਰੇ ਘੋੜੇ ਘੋੜੀਆਂ ਬਹਿੰਦੀਆਂ ਹੁੰਦੀਆਂ। ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਦੁਨੀਆ ਜਿਹੜੀ ਮੈਂ ਦੁਨੀਆ ਤੇ ਸਭ ਤੋਂ ਵੱਡੀ ਅਦਾਲਤ ਲੋਕ ਅਦਾਲਤ ਮੰਨਦਾ, ਲੋਕਾਂ ਦੀ।
ਦੇਖੋ ਲੋਕਾਂ ਦਾ ਤਾਂ ਪਿਆਰ ਤੁਹਾਨੂੰ ਮਿਲਿਆ ਲੋਕਾਂ ਨੇ ਬੜਾ ਸੋਸ਼ਲ ਮੀਡੀਆ ਤੇ ਗਾਹ ਪਾਤਾ
100% 100%। ਦੁਬਾਰਾ ਜਿਹੜੇ ਸਾਨੂੰ ਚੈਲੰਜ ਕਰਦੇ ਆ, ਅਸੀਂ ਉਹ ਚੈਲੰਜ ਨੂੰ ਕਬੂਲ ਕਰਦੇ ਆ। ਜੇ ਤਾਂ ਪੰਜਾਬ ਸ਼ਿੰਗਾਰ ਨਾਲ ਲਿਖਣਾ ਮੱਥਾ ਲਾਉਣਾ ਤਾਂ ਸੱਤੇ ਦੁਬਾਰੇ ਬੁਲਾ ਲਓ, 20 ਲੱਖ ਰੁਪਏ ਖਰਚਾ ਕਰੂੰਗਾ ਮੈਂ, ਲਿਆਓ ਸਾਹਿਬ।
ਬਾਬਾ ਜੀ ਕੱਲ ਨੂੰ ਕੋਈ ਪ੍ਰੋਗਰਾਮ ਕਰਾਉਂਦੇ ਨੇ, ਕੱਲ ਨੂੰ ਸ਼ੋਅ ਕਰਾਉਂਦੇ ਨੇ, ਤੁਸੀਂ ਜਾਓਗੇ?
ਜੇ ਉਹ ਬੁਲਾਉਣਗੇ ਫਿਰ ਜਾਵਾਂਗੇ, ਜੇ ਆਹੀ ਕੰਮ ਕਰਨਾ।
ਇਸ ਵਾਰ ਬੁਲਾਇਆ ਸੀ?
ਇਸ ਵਾਰ ਤਾਂ ਖੁੱਲਾ ਸ਼ੋਅ ਸੀ ਨਾ
ਪਿਛਲੀ, ਫਿਰ ਵੀ ਖੁੱਲਾ ਹੋਇਆ, ਅਗਲੀ ਵਾਰ ਖੁੱਲਾ ਹੋਇਆ।
ਖੁੱਲਾ ਹੋਇਆ। ਹੁਣ ਤਾਂ ਪੰਜਾਬ ਸ਼ਿੰਗਾਰ ਦਾ ਤਾਂ ਸਾਨੂੰ ਜਾਣ ਦੀ ਤਾਂ ਲੋੜ ਹੋਵੇ ਜੇ ਇਹਨੂੰ ਕਿਸੇ ਚੀਜ਼ ਦੀ ਕਮੀ ਰਹਿ ਗਈ ਹੋਵੇ। ਹੁਣ ਸਭ ਤੋਂ ਵੱਡਾ ਜਿਹੜਾ ਟਾਈਟਲ ਆ ਘੋੜਿਆਂ ਦਾ, ਜਿਹੜਾ ਗੈਰੀ ਨਾ ਫਿਰਦਾ ਭੱਜਿਆ ਵੀ ਮੈਨੂੰ ਮਿਲ ਜੇ, ਮੈਨੂੰ ਮਿਲ ਜੇ, ਮੈਨੂੰ ਮਿਲ ਜੇ, ਉਹਨਾਂ ਨੂੰ ਤਾਂ ਨਹੀਂ ਮਿਲਿਆ ਉਹ 30 ਸਾਲ ਚ, ਤੇ ਮੈਨੂੰ ਸਭ ਤੋਂ ਵੱਡੇ ਸ਼ੋਅ ਤੇ ਮਿਲ ਗਿਆ ਉਹ ਪਹਿਲੇ ਸ਼ੋਅ ਤੇ। ਤੇ ਮੇਰੀ ਉੱਥੇ ਵੀ ਕੋਈ ਪਰਚੀ ਨਹੀਂ ਸੀ। ਮੈਂ ਅੱਜ ਤੱਕ ਕਿਸੇ ਸ਼ੋਅ ਤੇ ਨਾ ਤਾਂ ਪਰਚੀ ਕਟਾਈ ਆ ਨਾ ਕੱਟਵਾ।
ਇੱਕ ਬਾਬਾ ਜੀ ਮੇਰਾ ਲਾਸਟ ਵਾਲਾ, ਤੁਸੀਂ ਵੀ ਜਾਣਾ, ਰਜਵਾੜਿਆਂ ਦਾ ਜ਼ਿਕਰ ਕੀਤਾ ਕਿ ਰਜਵਾੜੇ ਨੇ ਉਹ
ਰਜਵਾੜੇ ਤਾਂ ਆਪ ਹੀ ਦੱਸੀ ਜਾਂਦੇ ਆ ਵੀ ਸਾਡੇ ਕੋਲ ਰੂਬੀਕੌਨ ਖੜੀ ਆ, ਡਿਫੈਂਡਰ ਖੜੀ ਆ, ਲੈਂਡ ਕਰੂਜ਼ਰ ਖੜੀ ਆ।
ਤੇ ਜੈਲਸੀ ਹੋ ਗਈ ਇੱਕ ਤਰੀਕੇ ਨਾਲ ਵੀ ਯਾਰ ਇਹ।
ਹਾਂ, ਜੈਲਸਬਾਜੀ, ਹੋਰ ਕੁਝ ਨਹੀਂ ਜੀ। ਉਹ ਤਾਂ ਜਿਹਨੇ ਭਾਰਤ ਰਤਨ ਨੇ ਦਿੱਤਾ। ਗੈਰੀ ਕਹਿੰਦਾ ਕਰਮਦੇਵ ਵੀ 15 ਕਰੋੜ ਦਾ, ਗੈਰੀ ਕਹਿੰਦਾ ਸ਼ਾਹਬਾਜ਼ ਵੀ 15 ਕਰੋੜ ਦਾ, ਗੈਰੀ ਕਹਿੰਦਾ ਪੰਜਾਬ ਵੀ 15 ਕਰੋੜ ਦਾ, ਉਹਦੇ ਵਾਲਾ ਪੰਜਾਬ। ਗੈਰੀ, ਹੁਣ ਮੈਂ ਗੈਰੀ ਨੂੰ ਪੁੱਛਦਾ ਵੀ ਤੇਰੇ ਵਾਲੇ ਸਾਰੇ 15 15 ਦੇ ਨੇ, ਤੇ ਭਾਰਤ ਰਤਨ ਵੀ ਗਧਾ, ਪੰਜਾਬ ਸ਼ਿੰਗਾਰ ਵੀ ਗਧਾ ਤੇ ਰਾਜ ਸ਼ਿੰਗਾਰ ਵੀ ਗਧਾ। ਕਾਰਨ ਕੀ ਹੈ? ਇਹ ਤਿੰਨੋਂ ਘੋੜੇ ਤਾਰੀ ਨੇ ਬਰੀਡ ਕਰੇ, ਤਾਰੀ ਨਾਲ ਗੈਰੀ।
ਪਰ ਉਹ ਕਹਿੰਦੇ ਬਾਬਾ ਜੀ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਲੋਕ ਉਹਨਾਂ ਨਾਲ ਜੁੜੇ ਹੋਏ ਨੇ ਸੋਸ਼ਲ ਤਰੀਕੇ ਨਾਲ, ਇਸ ਕਰਕੇ
ਸ਼ੋਅ ਤੋਂ ਵੀਡੀਓ ਪਈਆਂ ਨੇ ਜਿਹੜੇ ਘੋੜੀਆਂ ਰੱਖਦੇ ਨੇ, ਉਹ ਉੱਥੋਂ ਵੀਡੀਓ ਪਈਆਂ।
ਉੱਥੇ ਪਹਿਲਾਂ ਜਿਹੜੇ ਘੋੜੇ ਬੰਦੇ ਘੋੜੇ ਘੋੜੀਆਂ ਰੱਖਦੇ ਨੇ, ਉਹਨਾਂ ਨੇ ਵਿਰੋਧ ਕਰਿਆ। ਲੋਕਾਂ ਨੇ ਤਾਂ ਫਿਰ ਉਹ ਦੇਖ ਲਿਆ ਨਾ ਵੀ ਇੰਨਾ ਚੰਗਾ ਘੋੜਾ ਜੇ ਨੰਬਰ ਕਟਾ ਗਿਆ ਤਾਂ ਦੂਜੇ ਤੇ ਕਰ ਜੂਗਾ, ਕਰੈਕਟਰ ਤਾਂ ਉਹੀ ਨੇ ਨਾ। ਹੁਣ ਤੁਸੀਂ ਉਹਨੇ ਕਹਿਤਾ ਵੀ ਕੰਨਾਂ ਦੇ ਨੰਬਰ ਕਟਿਆ, ਹੁਣ ਕੰਨ ਬਦਲੇ ਤਾਂ ਨਹੀਂ ਜਾਣਗੇ। ਆਓ ਜੋ ਚੈੱਕ ਕਰ ਲਓ, ਲਿਆਓ ਇੰਡੀਆ ਦਾ ਸਾਰੇ ਜੱਜ। ਜੇ ਕੋਈ ਇੰਡੀਆ ਦਾ ਜੱਜ ਆ ਕੇ ਕਹੇ ਬਾਬਾ ਜੀ ਸੇਵਾ ਥੋੜੀ ਜਿਹੀ ਘਟਾ ਦਿਓ, ਥੋੜੀ ਜਿਹੀ ਘਟਾ ਦਿਓ ਸੇਵਾ, ਇਹ ਤਾਂ ਅਸੀਂ ਮੰਨ ਲਾਂਗੇ। ਜੇ ਕੋਈ ਆ ਕੇ ਕਹੇ ਵੀ ਤੁਸੀਂ ਆਹ ਕੰਨਾਂ ਵਾਲੇ ਤਾਂ ਘੋੜੇ ਦੂਜੇ ਦੇ ਕਰ ਰਹੇ ਹੋ, ਤੇ ਆਹ ਦੇਖੋ ਜੀ ਜਿਹੜਾ ਆਹ ਕੰਨ, ਇਹ ਮਾਰਵਾੜੀ ਕੰਨ, ਆ ਵੀ ਕੰਨ ਮਾਰਵਾੜੀ ਆ, ਤੇ ਆ ਵੀ ਕੰਨ ਮਾਰਵਾੜੀ ਆ।
ਓਕੇ, ਓਕੇ,
ਸਵਾਲ ਤਾਂ ਵੀ ਕੰਨਾਂ ਜਿਹੜੀ ਚੁੰਝ ਨਾਲ ਚੁੰਝ ਪੜਨੀ ਚਾਹੀਦੀ ਹੈ ਤੇ ਸਹੀ ਐਂਗਲ ਤੇ, ਤਾਂ 90 ਦੇ ਐਂਗਲ ਤੇ ਜਿਹੜੇ ਨੇ ਕੰਨ ਸਹੀ ਚਾਹੀਦੇ ਨੇ। ਠੀਕ ਆ। ਜਿਹੜੇ ਕੰਨ ਜਿਹਨੂੰ ਝੁੰਗਾ ਕਹਿੰਦੇ ਨੇ, ਉਹ ਕੰਨ ਇਹਨੂੰ ਝੁੰਗਾ ਕਹਿੰਦੇ ਨੇ, ਜਿਹੜਾ ਕੰਨ ਮੂਹਰ ਨੂੰ ਹੋਵੇ ਇਹਨੂੰ ਝੁੰਗਾ ਕਹਿੰਦੇ ਨੇ। ਤੇ ਜਿਹੜਾ ਕੰਨ ਇਹ ਆਏ ਆ, ਇਹ ਵੀ ਕੰਨ ਮਾਰਵਾੜੀ ਨਹੀਂ। ਤੇ ਜਿਹੜਾ ਕੰਨ ਆਏ ਆ, ਇਹ ਓਵਰਲੈਪ ਆ, ਇਹ ਵੀ ਨੰਬਰ ਕਟਾਊ। ਹੁਣ ਜਿਹੜਾ ਕੰਨ ਆਏ ਆ, ਉਹ ਤਾਂ ਘੋੜਾ ਹੀ ਨਹੀਂ ਮਾਰਵਾੜੀ। ਹੁਣ ਅਸੀਂ ਨਿੰਦਦੇ ਨਹੀਂ ਉਹਦਾ ਕੱਲ ਕੀ ਹੈ, ਜਿਹੜਾ ਕੁੜੀ ਦੇ ਕੰਨ ਹੀ ਆਏ ਆ, ਉਹਦੇ ਬੱਚੇ ਆਉਣੇ ਆ ਅੱਗੇ ਓਵਰਲੈਪ ਸਾਰੇ, ਤੇ ਓਵਰਲੈਪ ਦੇ ਸਭ ਤੋਂ ਵੱਧ ਨੰਬਰ ਕੱਟਦੇ ਆ ਮਾਰਵਾੜੀ 'ਚ। ਮਾਰਵਾੜੀ ਦੀ ਸਭ ਤੋਂ ਜਿਹੜੀ ਬੈਕਬੋਨ ਆ, ਉਹ ਕੰਨ ਹੁੰਦੇ ਆ। ਕੰਨਾਂ 'ਚ 10 ਚੋਂ 10 ਲੈਂਦਾ ਆ। ਉਰੀ ਕੰਨ ਜੋੜੀ ਖੜਾ ਹੁਣ, ਆ ਦੇਖ ਲੈ ਵੀਰੇ, ਆ ਦੇਖ ਲੈ, ਨਾਲੇ ਸਾਈਡ ਤੋਂ ਖੜਾ
ਜ਼ੂਮ ਨਹੀਂ ਹੋਣੀ
ਜੋ ਪ੍ਰੋਫਾਈਲ ਪੇ ਕਿਸੇ ਯਾਰ ਤੁਸੀਂ ਕੰਨ ਨਾਲ ਫੋਟੋਆਂ ਆ ਰਹੀਆਂ ਨੇ। ਸਕੈਚ ਜਿਹੜੇ ਵੀਰ ਨੇ ਬਣਾਇਆ ਸੱਚੀ, ਜਿਹਨੇ ਗਾਣਾ ਗਾਇਆ ਉਹਦਾ ਵੀ ਧੰਨਵਾਦ, ਜਿਹਨੇ ਸਕੈਚ ਬਣਾਇਆ ਬੜਾ ਸੋਹਣਾ ਵੀਰੇ ਬਲਰਾਮ ਸ਼ਾਇਦ ਮੁੰਡੇ ਦਾ ਨਾਂ ਜਿਹਾ ਪੜਿਆ ਸੀ ਮੈਂ। ਤੇਰਾ ਨੰਬਰ ਨਾ ਕੋਈ ਨਹੀਂ ਮੈਂ ਬਾਅਦ ਚ ਆਪੇ ਲੈ ਲੂੰਗਾ। ਉਹ ਬੰਦੇ ਨੇ ਸੋਨੇ ਦੇ ਕਵਰ ਲਾਏ ਉੱਤੇ ਤੇ ਡਿੱਟੋ ਬਣਾਤਾ। ਆਹ ਦੇਖੋ ਜੀ, ਹੁਣ ਆਹ ਕੰਨ ਬਣਾਇਆ ਬਲਰਾਮ ਬਲਰਾਮ ਖੋਸਾ ਇਹਦਾ ਨਾਂ ਵੀਰ ਦਾ, ਸਕੈਚ ਬਣਾਇਆ ਇਹਨੇ।
ਇੱਧਰ ਕੈਮਰੇ 'ਚ ਇੱਕ ਵਾਰ ਦਿਖਾ ਦਿਓ।
ਆਹ ਦੇਖਿਓ, ਆਹ ਦੇਖੋ ਜੀ, ਬਹੁਤ ਸੋਹਣਾ ਸਕੈਚ ਬਣਾਇਆ, ਸੋਨੇ ਦੇ ਕਵਰ ਲਾਏ ਨੇ। ਆਹ ਕੰਨ ਦੇਖਿਓ ਜੀ, ਆਹ ਬੰਦੇ ਨੇ ਸਕੈਚ ਸਟੋਰੀ ਇਹ ਪਾਈ ਆ ਇਹਨੇ ਬਸ। ਆਹ ਕੰਨ ਦੇਖ ਲਓ ਜੀ।
ਬਿਲਕੁਲ ਜਿਵੇਂ ਤੁਸੀਂ ਉਹ ਕੀਤਾ ਨਾ ਜੁੜੇ ਹੋਏ ਉਦਾਂ
ਦੇਖ ਲਓ ਜੀ, ਉਦਾਂ ਪੂਰੀ ਹੱਟ ਦੀ ਸ਼ੇਪ ਨਹੀਂ। ਮੈਂ ਇਹੀ ਗੱਲ ਕਹਿਣਾ, ਇਹ ਬਖਲਾ ਗਏ ਹੁਣ। ਹੁਣ ਸਣੀ ਗਿੱਲ ਨੇ ਵੀ ਐਮਐਲਏ ਖੜਨਾ ਜੀ ਅਕਾਲੀ ਦਲ ਕਿੰਨੀ ਹੋ, ਗੈਰੀ ਨੇ ਵੀ ਕਾਂਗਰਸ ਕਿੰਨੀ ਐਮਐਲਏ।
ਤੁਹਾਨੂੰ ਬਾਬਾ ਜੀ ਪਤਾ ਲੱਗਿਆ ਵੀ ਹੁਣ ਰਜਵਾੜਿਆਂ ਨਾਲ ਮੱਥਾ ਲੱਗ ਗਿਆ ਹੁਣ ਮੇਰਾ?
ਲੱਗਿਆ ਹੋਇਆ।
ਹੁਣ ਮੈਂ ਪਿੱਛੇ ਨਹੀਂ ਹਟਣਾ।
ਪਿੱਛੇ ਹਟਦਾ ਹੀ ਨਹੀਂ, ਮੈਂ ਸ਼ੁਰੂ ਤੋਂ ਨਹੀਂ ਹਟਿਆ, ਕਿਸੇ ਗੱਲ 'ਚ ਵੀ ਨਹੀਂ ਹਟਿਆ। ਮੈਨੂੰ ਕਿਹੜਾ ਕੋਈ ਇਸ ਚੀਜ਼ ਦਾ ਡਰ ਹੈ? ਹੁਣ ਮੈਨੂੰ ਕਿਹੜੇ ਧਮਕੀਆਂ ਨਹੀਂ ਗੈਂਗਸਟਰਾਂ ਦੀਆਂ ਆਉਂਦੀਆਂ, ਮੇਰਾ ਪਿਆਰ ਵੀ ਸਾਰੇ ਨਾਲ। ਹੁਣ ਮੈਨੂੰ ਕਿਹੜਾ ਕੋਈ ਐਂ ਫੋਨ ਕਰਕੇ ਕਵੇ ਵੀ ਤੇਰੇ ਨਾਲ ਟਾਈਮ ਪਾਉਣਾ, ਮੈਂ ਕਹੂੰਗਾ ਆ ਜਾ, ਦੱਸ ਕਿ ਟਾਈਮ ਕੀ ਪਾਉਣਾ, ਮੈਂ ਆ ਜਾਣਾ। ਮੈਂ ਕੋਈ ਨਾਲ ਨਹੀਂ ਜਾਣਾ, ਖਾਲੀ ਹੱਥ ਜਾਊਂਗਾ, ਸਾਹਮਣੇ ਬਹਿ ਜਾਊਂਗਾ ਵੀ ਮਾਰੋ ਬਾਈ ਗੋਲੀ, ਮੈਂ ਮੁਕਾਊਗਾ। ਜੇ ਤੁਸੀਂ ਗੋਲੀ ਨਹੀਂ ਮਾਰਨੀ ਤਾਂ ਪਿਸਤੌਲ ਉਰੇ ਰੱਖੋ, ਮੈਂ ਸਰਦਾਰ ਹਰਜਿੰਦਰ ਸਿੰਘ ਦਾ ਪੁੱਤਰ ਨਹੀਂ ਜੇ ਨਾ ਮਾਰਾਂ।
ਫਿਰ ਉਹਨੂੰ ਕਿਤੇ ਫਰੋਤੀ ਲੈ ਲੂ ਉਹ ਤੋਂ ਕੋਈ, ਜਾਂ ਕਿਹੜਾ ਡਰਾ ਲੂ।
ਚਲੋ ਬਾਬਾ ਜੀ, ਤੁਸੀਂ ਵੀ ਜਾਣਾ।
ਹਾਂ, ਜ਼ਿੰਦਗੀ ਦਾ ਡ੍ਰੀਮ ਆ ਫਾਂਸੀ ਚੜਨ ਦਾ, ਉਹਨੂੰ ਕੌਣ ਦਬਾ ਲੂ?
ਆਖਰੀ ਸਵਾਲ ਆ। ਅੱਛਾ,
ਜਿਹਨੇ ਲੋਕ ਕਹਿੰਦੇ ਹੱਸ ਕੇ ਫਾਂਸੀ ਨਹੀਂ ਚੜ ਹੁੰਦਾ, ਚੜ ਕੇ ਵਿਖਾਵਾਂਗੇ ਜਦੋਂ ਟਾਈਮ ਆਇਆ।
ਸਿਹਤ ਬਾਬਾ ਜੀ, ਪਿਛਲੀ ਵਾਰ ਵੀਡੀਓ ਤੁਹਾਡੀਆਂ ਬਹੁਤ ਹੋਈਆਂ ਹਸਪੀਟਲ ਦੀ।
ਸਿਹਤ ਮੇਰੀ, ਮੈਂ ਦੁੱਧ ਕੱਲਾ ਪਾਣੀ 'ਚ ਸ਼ਹਿਦ ਪੀਣਾ ਹੁਣ।
ਡਾਈਟ ਕੀ ਹੈ ਤੁਹਾਡੀ ਡਾਈਟ?
ਪਾਣੀ, ਹਾਂ, ਸਵੇਰੇ ਪਾਣੀ, ਮੇਰਾ 20 ਕਿਲੋ ਭਾਰ ਘਟਿਆ।
ਅੱਛਾ।
ਹਾਂ, ਪਾਣੀ ਮੇਰੇ ਜ਼ਹਿਰ ਆ ਨਾ ਢਿੱਡ 'ਚ, ਮਰਕਰੀ ਆ, ਤੇ ਦਿੱਤਾ ਮੈਨੂੰ। ਸਵੇਰੇ ਪਾਣੀ 'ਚ ਸ਼ਹਿਦ ਪੀਣਾ ਉੱਠ ਕੇ ਇੱਕ ਚਮਚਾ, ਘੰਟੇ 2 ਘੰਟਿਆਂ ਬਾਅਦ ਇੱਕ ਸੇਬ ਖਾਣਾ, ਤੇ ਉਸ ਤੋਂ ਸ਼ਾਮ ਦੇ 3 ਤੋਂ 4 ਵਜੇ 2 ਸਕੂਪ ਪ੍ਰੋਟੀਨ ਦੇ ਪੀਣਾ ਬਸ।
ਬਾਬਾ ਜੀ, ਇੱਕ ਸਵਾਲ ਹੋਰ ਆ ਲਾਸਟ ਮੇਰਾ। ਜਦੋਂ ਤੁਹਾਨੂੰ ਪੁਲਿਸ ਲੈ ਕੇ ਗਈ ਸੀ ਫੜ ਕੇ, ਤੁਸੀਂ ਕਿਹਾ ਵੀ ਨਿਹੰਗ ਸਿੰਘ ਨੇ ਜਿਹੜੇ ਉਹ ਮੇਰੇ ਘੋੜੇ ਦੇਖਣਗੇ, ਉਸ ਤੋਂ ਬਾਅਦ ਜ਼ਹਿਰ ਤੁਸੀਂ ਨੇ ਕਿਹਾ ਵੀ ਦਿੱਤਾ ਗਿਆ।
ਉਹ ਪਹਿਲਾਂ ਦਿੱਤੀ ਸੀ, ਮੈਂ ਜੇਲ੍ਹ ਕਈ ਵਾਰ ਗਿਆ।
ਉਹ ਪਹਿਲਾਂ ਸੀ? ਓਕੇ, ਉਦੋਂ ਕੀ ਹੋਇਆ ਸੀ ਥੋੜਾ ਜਿਹਾ?
ਉਦੋਂ ਦੇ ਅਸੀਂ ਗਰੀਬ ਬੰਦੇ ਨੂੰ ਕੁੱਟਿਆ ਸੀ ਕਿਸੇ ਨੂੰ, ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਸੀ ਜੱਟਾਂ ਨੇ, ਕੁੱਟਿਆ, ਉਹਦੀ ਮਾਂ ਨੂੰ ਬਹੁਤ ਕੁਛ ਕਿਹਾ, ਗਲਤ ਬੋਲਿਆ, ਉਹਦੀਆਂ ਭੈਣਾਂ ਗਿਆ, ਬਹੁਤ ਗਲਤ ਬੋਲਿਆ, ਉਹਨੂੰ ਕੁੱਟਿਆ ਵੀ। ਅਸੀਂ ਉਹਦੀ ਲੜਾਈ ਲੜੀ 6 ਮਹੀਨੇ, ਐਸਸੀ ਐਕਟ ਵੀ ਲਵਾਇਆ, ਬੰਦੇ ਭਗੌੜੇ ਵੀ ਰਹੇ, ਉਹਨਾਂ ਦੀ ਅਰੈਸਟ ਨਹੀਂ ਸੀ ਪਾ ਰਹੇ। ਮੈਂ ਉਸ ਬੰਦੇ ਨੂੰ ਨਾਲ ਲੈ ਕੇ ਉਹਦੇ ਹੱਕ 'ਚ ਧਰਨਾ ਦਿੱਤਾ ਸੀ, ਰੋਡ ਜਾਮ ਕਰਿਆ ਸੀਗਾ। ਸਰਕਾਰ ਨੇ ਮੇਰੇ ਤੇ ਪਰਚਾ ਦਿੱਤਾ, ਉਹ 'ਚ ਇਹ ਤੇ ਦਿੱਤਾ, ਮੇਰੀ ਮਾਂ ਤੇ ਦਿੱਤਾ, ਤੇ ਉਹ ਬੰਦਾ ਵਿਕ ਗਿਆ 4 ਲੱਖ ਰੁਪਏ 'ਚ, ਉਸ ਬੰਦਿਆਂ ਨਾਲ ਸਮਝੌਤਾ ਕਰ ਗਿਆ, ਅਸੀਂ ਜੇਲ੍ਹ ਵਗ ਗਏ। ਤੇ ਉਸ ਬੰਦੇ ਨੇ ਕਹਿੰਦਾ 4 ਲੱਖ ਤਾਂ ਦੇ ਦਾਂਗੇ, ਕੈਮਰੇ ਪੱਟ ਕੇ ਲੈ ਗਈ ਸੀ ਪੁਲਿਸ, ਉਧਰੋਂ ਖੁੱਲੀਆਂ ਸੀਗਾ, ਕਿਉਂਕਿ ਗੋਲੀ ਇਸੇ ਨਹੀਂ, ਮੇਰੀ ਮੰਮੀ ਇਹ ਤੇ ਅਸੀਂ ਇਹ ਰੋਕਦੇ, ਤੇ ਉਹ ਤਾਂ ਸਾਡੇ ਵਿੱਚ ਰਹਿੰਦਾ ਸੀ, ਉਹਨੂੰ ਪਤਾ ਸੀਗਾ ਵੀ ਕੀ ਆ।
ਅੱਛਾ। ਅੱਛਾ।
ਉਹਨੇ ਮੇਰੇ ਸਾਲੇ ਨੇ ਸਲਫਾਸ ਚਟਾਤੀ, ਪਿੱਛੇ 3 ਘੋੜੀਆਂ ਮਰ ਗਈਆਂ।
ਨੁਕਸਾਨ,
ਉਹ ਤਾਂ ਬਹੁਤ ਵੀਡੀਓ ਪਈਆਂ ਨੇ ਨੈੱਟ ਤੇ, ਘੋੜੀਆਂ ਮਰੀਆਂ ਪਈਆਂ।
ਬਹੁਤ ਨੁਕਸਾਨ ਹੋਇਆ ਬਾਬਾ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
13 ਜਾਨਵਰ ਮਰ ਗਏ ਜੀ ਉਦਾਂ ਮੇਰੇ।
ਅੱਛਾ, ਜਾਨਵਰ ਤਾਂ ਦੇਖੋ ਬਹੁਤ ਰੀਝਾਂ ਨਾਲ ਪਾਲਦੇ ਆ, ਕੋਈ ਵੀ ਚਲਾ ਜਾਵੇ ਤਾਂ ਆਪਾਂ
ਹਾਂਜੀ, ਬਾਕੀ ਬਹੁਤ। ਹਾਂ ਹਾਂਜੀ ਹਾਂਜੀ, ਚਲੋ ਜਦੋਂ ਪੈਦਾ ਹੁੰਦਾ ਚੀਜ਼ ਨੇ ਜਾਣਾ, ਬਸ ਪੰਜਾਬ ਸ਼ਿੰਗਾਰ ਤੇ ਰੱਬ ਤੰਦਰੁਸਤੀ ਰੱਖੇ। ਸਾਡੇ ਕੋਲ ਪੰਜਾਬ ਤੋਂ ਵੀ ਮਹਿੰਗਾ ਖਰੀਦਿਆ ਮੈਂ ਹੁਣ।
ਬਹੁਤ ਪਿਆਰ ਕਰਦੇ ਹੋ ਬਾਬਾ ਜੀ ਤੁਸੀਂ, ਬਹੁਤ ਕਰੀਬ ਆ ਤੁਹਾਡੇ ਨਾਲ।
ਹਾਂ, ਉਹਨੂੰ ਬਹੁਤ ਪਿਆਰ ਕਰਦਾ ਸੀ ਮੈਂ, ਉਹ ਮੇਰੀ ਜਾਨ। ਹਾਂਜੀ ਹਾਂਜੀ, ਉਹ 'ਚ ਕੋਈ ਕਮੀ ਹੀ ਨਹੀਂ ਜੀ ਮੈਨੂੰ, ਹੱਟ ਮੈਨੂੰ ਕੋਈ ਦੁੱਖ ਹੀ ਨਹੀਂ ਸੀ। ਮੈਨੂੰ ਜਦੋਂ ਗੈਰੀ ਨੇ ਇਹ ਗੱਲ ਕਹੀ ਨਾ ਵੀ ਕਮੀਆਂ ਤੁਹਾਨੂੰ ਗਿਣਾ ਦੇਣੇ ਆ, ਮੇਰਾ ਕਾਲਜਾ ਪਾਟ ਗਿਆ ਤੇ ਗਿਣਾਉਣ ਲੱਗ ਗਿਆ। ਮੈਂ ਕਿਹਾ ਹੁਣ ਫਿਰ ਕੋਈ ਨਹੀਂ, ਆ ਜਿਓ ਫਿਰ ਹੁਣ ਇਹ ਚੀਜ਼ ਆ। ਤੇ ਜਿਹੜੇ ਚੈਲੰਜ ਵਾਲੀ ਗੱਲ ਆ, ਐਕਸਪੈਕਟ ਕਰਦੇ ਆ, ਦੱਸੋ ਕਿੱਥੇ ਆਉਣਾ। ਪੰਜਾਬ ਸ਼ਿੰਗਾਰ ਨਹੀਂ ਲੈ ਕੇ ਆਉਣਾ ਤੇ ਦੂਸਰਾ ਇੱਕ ਹੋਰ ਖੜਾ ਲੈ ਕੇ ਆਉਂਗਾ। ਉਹ ਇੰਡੀਆ ਦੇ ਸਾਰਿਆਂ ਨੂੰ ਚੈਲੰਜ ਅਸੀਂ ਨਹੀਂ ਕਰਿਆ, ਐਕਸੈਪਟ ਕਰਿਆ ਨਾ ਇੰਡੀਆ 'ਚ ਸਾਰਿਆਂ ਨੂੰ, ਭਾਈ ਜੇ ਕਿਸੇ ਨੇ ਚੈਲੰਜ ਕੀਤਾ ਤਾਂ ਅਸੀਂ ਰਿਸਪੈਕਟ ਕਰਦੇ ਹਾਂ, ਲੈ ਆਓ ਖੁੱਲਾ।
ਚਲੋ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸੀ ਖੇੜੀ ਵਾਲੇ ਬਾਬਾ ਜੀ, ਬੇਬਾਕ ਹੋ ਕੇ ਬੋਲੇ ਨੇ ਔਰ ਕਿਸ ਤਰੀਕੇ ਦੇ ਨਾਲ ਉਦੋਂ ਮੋਗੇ ਦੇ ਵਿੱਚ ਹੋਇਆ ਉਹ ਚੀਜ਼ਾਂ ਦੇ ਬਾਰੇ ਇੱਕ ਇੱਕ ਕਰਕੇ ਦੱਸਿਆ ਔਰ ਚੈਲੰਜ ਨੂੰ ਆ ਜਿਹੜਾ ਉਹ ਵੀ ਕਬੂਲ ਕੀਤਾ ਕਿ ਦੁਨੀਆ ਭਰ ਦੇ ਕੋਈ ਵੀ ਜੱਜ ਲੈ ਆਓ ਜੇ।
ਬਾਕੀ ਇਹ ਆ, ਉਹੀ ਜੱਜ ਲੈ ਆਓ ਜਿਹੜੇ ਖੜੇ ਸੀ, ਉਹੀ ਸਣੀ ਨੂੰ ਲੈ ਆਓ, ਉਹੀ ਪਤਾ ਨਹੀਂ ਮੈਂ ਨਹੀਂ ਜਾਣਦਾ, ਇਹਦੇ ਗੈਰੀ ਦੀ ਸੀ, ਕਿੰਗ ਮੇਕਰ ਗੈਰੀ ਦੇ ਸੀ, ਸਣੀ ਸੀ, ਦੋਨੇ ਹੀ ਸੀ।
ਹਾਂ, ਉਹ ਕਿਹੜੇ ਜੱਜ ਸੀ ਬਾਬਾ ਜੀ ਤੂੰ? ਅੱਛਾ।
ਤੇ ਸਣੀ ਗੈਰੀ ਤੇ ਸੱਤੇ ਘੋੜੇ ਜਿਹੜੇ ਪੰਜਾਬ ਤੋਂ ਮੂਹਰੇ ਲਾਏ ਨੇ, ਤੇ ਇੱਕ ਜਗ੍ਹਾ ਰੱਖ ਲੈਣੀ ਆ, ਉਸ ਜਗ੍ਹਾ ਤੇ ਜਿੰਨਾ ਖਰਚਾ ਆਊਗਾ ਉਹ ਸਾਰਾ ਮੈਂ ਆਰਗੇਨਾਈਜ਼ ਕਰਦਾ, ਚੈਲੰਜ ਵੀ ਕਬੂਲ ਕਰਦਾ। ਉਹੀ ਜੱਜ ਲਿਆਓ, ਸਾਹਮਣੇ ਗੁਰੂ ਗ੍ਰੰਥ ਸਾਹਿਬ ਰੱਖਾਂਗੇ, ਬਸ ਇਹ ਦੱਸ ਦੇਣ ਵੀ ਉਹਦੇ ਮੂਹਰੋਂ ਚਾਬੀਆਂ ਲੈ ਜਾਣ ਜਾ ਕੇ। ਚਲੋ ਸਾਹਬ ਅੱਜ ਤਾਂ ਦਾ ਰੌਲਾ ਉਹੀ ਨਹੀਂ ਵੀ ਸਾਹਬ ਆ ਜਿੱਤਿਆ, ਦੂਜੇ ਤੋਂ ਇਹਨੂੰ ਤਾਂ ਤੀਜੇ ਤੇ ਕਰਨ ਵਾਲੀ ਦੁਨੀਆ 'ਚ ਕੋਈ ਤਾਕਤ ਪੈਦਾ ਹੀ ਨਹੀਂ ਹੋਈ। ਸ਼ੋ ਐਨੀਮਲ ਆਹ ਗੱਲ ਜੇ ਇਹ ਕਹਿੰਦੇ ਨੇ, ਚਲੋ ਅਸੀਂ ਏਡਾ ਕੰਮ ਕਰਨ ਦੀ ਲੋੜ ਨਹੀਂ ਗੈਰੀ, ਕਿਉਂਕਿ ਬਾਣੀ ਤੋਂ ਉੱਪਰ ਕੋਈ ਨਹੀਂ। ਗੈਰੀ ਮਰਦ ਬੰਦਾ, ਇਹੀ ਜੀ ਗੱਲ ਨਹੀਂ, ਮਰਦ ਬੰਦਾ, ਠੀਕ ਆ। ਹੱਥ 'ਚ ਗੁਟਕਾ ਸਾਹਿਬ ਲੈ ਕੇ ਇਹ ਤੂੰ ਗੈਰੀ ਫਸਟ ਆ, ਟਰੈਕਟਰ ਲੈ ਜਾ, ਫਸਟ ਆ ਤੂੰ, ਤੇਰਾ ਕੋਈ ਵਿਰੋਧ ਨਹੀਂ, ਤੂੰ ਫਸਟ ਆ, ਮੰਨ ਲਾ। ਗੁਟਕਾ ਹੱਥ 'ਚ ਸਾਹਿਬ ਲੈ ਕੇ ਸਹੁੰ ਚੁੱਕਦੇ ਵੀ ਪੰਜਾਬ ਸ਼ਿੰਗਾਰ ਦੂਜੇ ਤੇ ਨਹੀਂ ਸੀ, ਜਾਂ ਫਿਰ ਪਹਿਲੇ ਜਿਹੜੇ 7 ਨੇ ਉਹ ਪੰਜਾਬ ਸ਼ਿੰਗਾਰ ਤੋਂ ਚੰਗੇ ਸੀ, ਬਸ ਇਦੋਂ ਉੱਪਰ।
ਚਲੋ,
ਵਾਹਿਗੁਰੂ ਜੀ ਕਾ ਖਾਲਸਾ।
ਕੈਮਰਾਮੈਨ ਜਤਿੰਦਰ ਸਿੱਧੂ ਦੇ ਨਾਲ ਨਰਿੰਦਰ ਸਿੰਘ ਮੋਹਰਾਣਾ, ਖੇੜੀ ਜੱਟਾਂ, ਅਮਰਗੜ੍ਹ।